ਹੁਣ ਤੁਸੀਂ ਪਿਛਲੇ ਪਾਸੇ ਜਿਹੜੀ ਮਜ਼ਾਰ ਦੇਖ ਰਹੇ ਹੋ, ਇੱਥੇ ਜਿਹੜੇ ਗੇਟ ਲੱਗੇ ਹੋਏ ਨੇ, ਇਹ ਮੁਹੰਮਦ ਗਜ਼ਨਵੀ ਵੱਲੋਂ ਜਾਂ ਮਹਿਮੂਦ ਗਜ਼ਨੀ ਵੱਲੋਂ ਸੋਮਨਾਥ ਦਾ ਮੰਦਿਰ ਸੀ ਜਿਹੜਾ, ਉੱਥੋਂ ਪੱਟ ਕੇ ਇੱਥੇ ਲਾਏ ਗਏ। ਇੱਥੇ ਜਿਹੜੇ ਹੋਰ ਬੰਦੇ ਵੀ ਖੜ੍ਹੇ ਨੇ, ਉਹਨਾਂ ਨੇ ਵੀ ਦੱਸਿਆ ਵੀ ਜਿਹੜੇ ਆਹ ਤੁਸੀਂ ਸਕਰੀਨ ਤੇ ਹੁਣ ਗੇਟ ਦੇਖ ਰਹੇ ਹੋ ਨਾ, ਇਹ ਸੋਮਨਾਥ ਦੇ ਗੇਟ ਨੇ ਜੀ। ਵੀ ਤੱਕ ਪੰਜਾਬ ਦੇ ਉੱਤੇ ਵੀ ਰਾਜ ਕੀਤਾ ਸੀ ਤੇ ਅਫਗਾਨਿਸਤਾਨ ਦੀਆਂ ਕੰਧਾਂ ਦੇ ਉੱਤੇ ਪੰਜਾਬ ਦਾ ਨਾਮ ਵੀ ਲਿਖਿਆ ਹੋਇਆ ਸੀ। ਜਦੋਂ ਲਿਆਉਂਦਾ ਸੀ, ਹਜ਼ਾਰਾਂ ਦੀ ਗਿਣਤੀ 'ਚ ਹੀ ਲਿਆਉਂਦਾ ਸੀ। 40-40, 50-50 ਹਜ਼ਾਰ ਕੁੜੀਆਂ ਉਹ ਇੱਕ ਵਾਰ 'ਚ ਲਿਆ ਕੇ ਆਹ ਥਾਂ ਦੇ ਉੱਤੇ ਮਹਿਮੂਦ ਗਜ਼ਨੀ ਵੇਚਦਾ ਹੁੰਦਾ ਸੀ। 32 ਸਾਲ ਬਣੇ ਨੇ ਤੇ 32 ਸਾਲਾਂ ਦੇ ਵਿੱਚ ਵਿੱਚ ਉਹਨੇ 17 ਵਾਰ ਹਮਲਾ ਕਰਤਾ। ਵੀ ਇਹ ਲਾ ਲਓ ਵੀ 2 ਸਾਲਾਂ ਦੇ ਵਿੱਚ ਵਿੱਚ ਉਹ ਇੱਕ ਹਮਲਾ ਕਰ ਹੀ ਦਿੰਦਾ ਹੁੰਦਾ ਸੀ। जो आप ये कपड़े पहनते हो, इसको क्या बोलते हैं कपड़ों को?
खाली।
ਖਾਲੀ। ਕਾਲੀ। ਆਹ ਦੇਖੋ, ਠੀਕ ਆ, ਮੈਨੂੰ ਕਮੈਂਟ ਆਈ ਜਾਂਦੇ ਹੁੰਦੇ ਸੀ ਵੀ ਤੁਸੀਂ ਸਲਵਾਰ ਕਮੀਜ਼, ਤੁਹਾਨੂੰ ਪਤਾ ਨਹੀਂ ਸਲਵਾਰ ਕਮੀਜ਼ ਪਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਅਫਗਾਨਿਸਤਾਨ, ਜਗ੍ਹਾ ਦਾ ਨਾਮ ਆ ਗਜ਼ਨੀ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਗਜ਼ਨੀ ਦੇ ਵਿੱਚ ਜਿਹੜੇ ਵੀ ਗੁਰੂ ਘਰ ਸੀ, ਉਹਨਾਂ ਦੇ ਦਰਸ਼ਨ ਕਰਵਾਏ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਮਹਿਮੂਦ ਗਜ਼ਨੀ ਦੀ ਜਿਹੜੀ ਕਬਰ ਬਣੀ ਹੋਈ ਆ। ਤੇ ਮਹਿਮੂਦ ਗਜ਼ਨੀ ਦੇ ਇਤਿਹਾਸ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਦਾਂ ਵੀ ਇਹ ਉਹ ਬੰਦਾ ਜੀ ਜਿਹਦੇ ਬਾਰੇ ਆਪਾਂ ਇੰਨੀਆਂ ਕਹਾਣੀਆਂ ਕਿਤਾਬਾਂ ਦੇ ਵਿੱਚ ਪੜ੍ਹੀਆਂ ਨੇ, ਸੁਣੀਆਂ ਨੇ ਵੀ 17 ਵਾਰ ਇੰਡੀਆ ਦੇ ਉੱਤੇ ਹਮਲਾ ਕੀਤਾ ਸੀ ਉਹਨੇ ਤੇ 17 ਵਾਰ ਉਹ ਇੰਡੀਆ ਨੂੰ ਲੁੱਟ ਕੇ ਵਧੀਆ ਸੌਖੇ ਤਰੀਕੇ ਨਾਲ ਵਾਪਸ ਮੁੜ ਗਿਆ ਸੀ ਤੇ ਉਹਨੂੰ ਕੋਈ ਰਾਹ ਦੇ ਵਿੱਚ ਡੱਕਣ ਵਾਲਾ ਨਹੀਂ ਸੀ। ਤੇ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਆਪਾਂ ਉਹਦੀ ਕਬਰ ਦਿਖਾਵਾਂਗੇ, ਜਿੱਥੇ ਕਿ ਉਹਨੇ ਹਿੰਦੂ ਟੈਂਪਲ ਸੋਮਨਾਥ ਦੇ ਮੰਦਿਰ ਚੋਂ ਦਰਵਾਜ਼ੇ ਪੱਟ ਕੇ ਲਾਏ ਸੀ, ਉਹ ਦਿਖਾਵਾਂਗੇ। ਉਸ ਤੋਂ ਬਾਅਦ ਜਦੋਂ ਉਹ ਉੱਥੋਂ ਹਮਲਾ ਕਰਦਾ ਸੀ, ਉੱਥੋਂ ਖਜ਼ਾਨਾ ਲੁੱਟ ਕੇ ਲੈ ਕੇ ਆਉਂਦਾ ਸੀ, ਤਾਂ ਜਿਹੜੀਆਂ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਹੁੰਦੀਆਂ ਸੀ, ਉਹਨਾਂ ਨੂੰ ਬੰਦੀ ਬਣਾ ਕੇ ਇੱਥੇ ਲੈ ਕੇ ਆਉਂਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਦਾ ਬਾਜ਼ਾਰ ਲੱਗਦਾ ਸੀ ਤੇ ਉਹਨੂੰ ਲੋਕ ਇੱਥੇ ਅਰਬ ਦੇਸ਼ਾਂ ਦੇ ਜਿਹੜੇ ਮੁਸਲਿਮ ਲੋਕ ਸੀ, ਅਮੀਰ ਸ਼ੇਖ, ਉਹ ਖਰੀਦਦੇ ਹੁੰਦੇ ਸੀ। ਫਿਰ ਤੁਹਾਨੂੰ ਆਪਾਂ ਉਹ ਬਾਜ਼ਾਰ ਵਾਲੀ ਥਾਂ ਦਿਖਾਵਾਂਗੇ। ਇੱਕ ਵਾਰ ਫੇਰ ਕਾਬੁਲ ਕੰਧਾਰ ਦੀਆਂ ਸੜਕਾਂ ਤੇ ਆ ਗਏ ਆ ਜੀ। ਇਹ ਸਿੱਧੀ ਸੜਕ ਜਾ ਰਹੀ ਆ ਕਾਬੁਲ ਨੂੰ ਤੇ ਇੱਧਰ ਪਿਛਲੇ ਪਾਸੇ ਸੜਕ ਜਾ ਰਹੀ ਆ ਜੀ ਕੰਧਾਰ ਨੂੰ। ਕੰਧਾਰ ਵੀ ਆਪਾਂ ਜਾਵਾਂਗੇ, ਫਿਲਹਾਲ ਆਪਾਂ ਕਾਬੁਲ ਵਾਲੇ ਪਾਸੇ ਨੂੰ ਚੱਲੇ ਆ। ਇਹ ਆ ਜੀ ਮੇਨ ਗੇਟ, ਇੱਥੋਂ ਹੁਣ ਆਪਾਂ ਅੰਦਰ ਚੱਲੇ ਆ ਮਕਬਰਾ ਦੇਖਣ। ਤੇ ਕਿਹਦਾ ਮਕਬਰਾ? ਮਹਿਮੂਦ ਗਜ਼ਨੀ ਦਾ। ਉਧਰ ਮੇਨ ਗੇਟ ਤੋਂ ਆਪਾਂ ਅੰਦਰ ਆ ਗਏ। ਇੱਧਰਲੇ ਪਾਸੇ ਸਾਰਾ ਬਾਗ ਬਣਿਆ ਹੋਇਆ ਲੋਕਾਂ ਦੇ ਬਹਿਣ ਵਾਸਤੇ, ਇੱਧਰਲੇ ਪਾਸੇ ਬੈਂਚ ਵੀ ਲੱਗੇ ਹੋਏ ਨੇ। ਅੰਦਰ ਨੂੰ ਚੱਲਦੇ ਹਾਂ ਆਪਾਂ, ਉਹਦੀ ਪਹਿਲਾਂ ਕਬਰ ਦੇਖ ਆਈਏ, ਕਿਉਂਕਿ ਅਪ੍ਰੈਲ 30 ਨੂੰ ਉਹਦੀ ਡੈਥ ਹੋਈ ਸੀ ਤੇ ਜਿਹੜੇ ਦਿਨਾਂ 'ਚ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ, ਸ਼ਾਇਦ ਇੱਕ ਅੱਧਾ ਦਿਨ ਹੀ ਹੋਇਆ ਹੋਊਗਾ ਉਹਦੀ ਬਰਸੀ ਲੰਘੇ ਨੂੰ। ਲੌਕ ਲੱਗਿਆ ਹੋਇਆ ਸੀ ਜੀ ਉਹਨਾਂ ਦੀ ਮਜ਼ਾਰ ਨੂੰ, ਉਹਨਾਂ ਦੀ ਕਬਰ ਨੂੰ। ਤੇ ਇੱਥੇ ਹੁਣ ਬਾਈ ਹੋਰੇ ਆ ਗਏ, ਇਹਨਾਂ ਨੇ ਜਿੰਦਾ ਖੋਲ੍ਹਤਾ। ਬੂਟ ਲਾਹ ਦਈਏ ਪਹਿਲਾਂ।
ਓਏ ਹੋਏ ਹੋਏ ਹੋਏ। ਆਹ ਦੇਖੋ, ਇਹ ਆ ਜੀ ਕਬਰ ਮਹਿਮੂਦ ਗਜ਼ਨੀ ਦੀ, ਸੁਲਤਾਨ ਮਹਿਮੂਦ ਗਜ਼ਨਵੀ, ਠੀਕ ਹੈ। ਤੇ 1030 ਈਸਵੀ ਦੇ ਵਿੱਚ ਇਹ ਕਬਰ ਬਣੀ ਸੀ। ਲੋਕ ਇੱਥੇ ਆ ਕੇ ਮੱਥਾ ਵੀ ਟੇਕਦੇ ਨੇ। ਠੀਕ ਹੈ ਭਾਈ, ਇਕੱਠ ਹੋ ਗਿਆ ਪੂਰਾ। ਜਿਹੜੇ ਤੁਸੀਂ ਹੁਣ ਇੱਥੇ ਗੇਟ ਦੇਖ ਰਹੇ ਹੋ ਨਾ, ਇਹਨਾਂ ਗੇਟਾਂ ਤੋਂ ਪਹਿਲਾਂ ਇੱਥੇ ਜਿਹੜਾ ਇੰਡੀਆ ਦਾ ਸੋਮਨਾਥ ਦਾ ਮੰਦਿਰ ਸੀ ਨਾ, ਉਹਦੇ ਗੇਟ ਆਹ ਥਾਂ ਦੇ ਉੱਤੇ ਲੱਗੇ ਹੁੰਦੇ ਸੀ। ਵੈਸੇ ਇਹ ਵੀ ਗੇਟ ਉਧਰਲੀ ਕਲਾਕਾਰੀ ਆ, ਉਧਰਲੀ ਮੀਨਾਕਾਰੀ ਆ। ਮੈਂ ਤੁਹਾਨੂੰ ਦਿਖਾਉਣਾ ਵੀ ਇਹਦੀ ਪ੍ਰੋਪਰ ਇਨਫੋਰਮੇਸ਼ਨ ਕਿੱਥੇ ਲਿਖੀ ਹੋਈ ਆ। ਤੇ ਜਿਹੜਾ ਤੁਸੀਂ ਆਹ ਪੈਰਾ ਦੇਖ ਰਹੇ ਹੋ ਨਾ, ਇਹਦੇ ਥੱਲੇ ਵਾਲੀਆਂ ਤੁਸੀਂ ਚਾਰ ਲਾਈਨਾਂ ਪੜ੍ਹ ਲਓ ਵੀ 1843 ਈਸਵੀ ਦੇ ਵਿੱਚ ਬ੍ਰਿਟਿਸ਼ ਆਰਮੀ ਇੱਥੋਂ ਗੇਟ ਪੱਟ ਕੇ ਲੈ ਗਈ ਸੀ ਇੰਡੀਆ ਤੇ ਆਗਰੇ ਦੇ ਮਿਊਜ਼ੀਅਮ ਦੇ ਵਿੱਚ ਰੱਖੇ ਹੋਏ ਨੇ। ਤੇ ਇਹ ਗੇਟ ਗਜ਼ਨੀ ਲੈ ਕੇ ਆਇਆ ਸੀ ਹਿੰਦੂ ਟੈਂਪਲ ਸੋਮਨਾਥ ਤੋਂ। ਠੀਕ ਆ, ਮੈਂ ਤੁਹਾਨੂੰ ਆਹ ਵੀ ਪੜ੍ਹਾ ਦਿੰਦਾ, Ghazni from the Hindu temple of Somnath। ਠੀਕ ਆ, ਟੂਡੇ ਉਹ ਜਿਹੜੇ ਗੇਟ ਹੈਗੇ ਨੇ ਉਹ ਆਗਰਾ ਦੇ ਮਿਊਜ਼ੀਅਮ ਦੇ ਵਿੱਚ ਰੱਖੇ ਹੋਏ ਨੇ। ਤੇ ਜਿਹੜੇ ਸੋਮਨਾਥ ਦੇ ਗੇਟ ਸੀ ਉਹ ਮੈਂ ਤੁਹਾਨੂੰ ਦਿਖਾਉਣਾ, ਆਹ ਨੇ। ਇੱਥੇ ਜਿਹੜੇ ਹੋਰ ਬੰਦੇ ਵੀ ਖੜ੍ਹੇ ਨੇ, ਉਹਨਾਂ ਨੇ ਵੀ ਦੱਸਿਆ ਵੀ ਜਿਹੜੇ ਆਹ ਤੁਸੀਂ ਸਕਰੀਨ ਤੇ ਹੁਣ ਗੇਟ ਦੇਖ ਰਹੇ ਹੋ ਨਾ, ਇਹ ਸੋਮਨਾਥ ਦੇ ਗੇਟ ਨੇ ਜੀ, ਗਜ਼ਨੀ ਦੀ ਮਜ਼ਾਰ ਦੇ ਬਾਹਰ ਲੱਗੇ ਹੋਏ ਨੇ। ਇੱਧਰਲੇ ਪਾਸੇ ਸਾਰੇ ਲਿਸਟ ਲੱਗੀ ਹੋਈ ਆ, ਜਿਹੜੀ ਗਜ਼ਨੀ ਦੀ ਜਿਹੜੀ ਡਾਇਨੈਸਟੀ ਸੀ, ਉਹਨਾਂ ਜਿਹੜਾ ਰਾਜ ਕੀਤਾ, 239 ਸਾਲ ਉਹਨਾਂ ਨੇ ਰਾਜ ਕੀਤਾ ਤੇ ਉਹਨਾਂ ਦੀ ਸਾਰੀ ਇਹ ਲਿਸਟ ਲੱਗੀ ਹੋਈ ਆ। ਜਿਹੜਾ ਮਹਿਮੂਦ ਗਜ਼ਨੀ ਨੇ ਰਾਜ ਕੀਤਾ, ਉਹ 997 ਤੋਂ ਲੈ ਕੇ 1030 ਈਸਵੀ ਤੱਕ ਇੱਥੇ ਲਿਖਿਆ ਹੋਇਆ, ਠੀਕ ਆ। ਤੇ ਇਹਦੇ ਵਿੱਚ ਪੰਜਾਬ ਦਾ ਨਾਮ ਵੀ ਲਿਖਿਆ ਹੋਇਆ। ਇਹ ਪੰਜਾਬ ਉਹੀ ਆ ਜੀ ਆਪਣੇ ਵਾਲਾ। 1149 ਤੋਂ ਲੈ ਕੇ 1221 ਈਸਵੀ ਤੱਕ ਪੰਜਾਬ ਦੇ ਉੱਤੇ ਵੀ ਰਾਜ ਕੀਤਾ ਸੀ ਤੇ ਅਫਗਾਨਿਸਤਾਨ ਦੀਆਂ ਕੰਧਾਂ ਦੇ ਉੱਤੇ ਪੰਜਾਬ ਦਾ ਨਾਮ ਵੀ ਲਿਖਿਆ ਹੋਇਆ। ਤੇ 997 ਤੋਂ 1030 ਦੇ ਵਿੱਚ ਗਜ਼ਨੀ ਨੇ ਰਾਜ ਕੀਤਾ, 1030 ਦੇ ਵਿੱਚ ਉਹਦੀ ਡੈਥ ਹੋ ਗਈ ਸੀ। ਤੇ ਆਹ ਦੇਖੋ ਉਹ ਟਾਈਮਾਂ ਦੀਆਂ ਪੁਰਾਣੀਆਂ ਕੰਧਾਂ। ਇਹ ਤਾਂ ਇਹਨਾਂ ਨੇ ਪੂਰਾ ਬਕਾਇਦਾ ਡਿੱਟੋ ਲਿਖ ਕੇ ਲਾਇਆ ਹੋਇਆ ਵੀ ਇਹਦੇ ਵਿੱਚ ਕੋਈ ਗੱਪ ਕਹਾਣੀਆਂ ਨਹੀਂ ਹੈਗੀਆਂ, ਇਹ 1-1 ਹਜ਼ਾਰ ਸਾਲ ਪੁਰਾਣੀਆਂ ਕੰਧਾਂ ਨੇ ਤਾਂ ਹੈਗੀਆਂ ਨੇ। ਆਹ ਦੇਖੋ, ਮਾੜਾ ਮੋਟਾ ਲਿਪ ਦਿੰਦੇ ਹੋਣਗੇ ਥੱਲੋਂ, ਉੱਪਰੋਂ ਉੱਪਰੋਂ, ਪਰ ਜਿਹੜੀਆਂ ਥੱਲੇ ਕੰਧਾਂ ਨੇ ਉਹ ਸਾਰੀਆਂ ਸੇਮ ਨੇ ਜਿਵੇਂ ਦੀਆਂ ਉਹ ਟਾਈਮਾਂ ਦੇ ਵਿੱਚ ਸੀ। ਉਹ ਦੇਖੋ ਉੱਪਰ ਤੱਕ, ਤੁਸੀਂ ਕੰਧਾਂ ਦੀ ਚੌੜਾਈ ਦੇਖੋ ਯਾਰ, ਇੱਥੋਂ ਕੰਧ ਸ਼ੁਰੂ ਹੋ ਗਈ ਤੇ ਇੱਥੇ ਤੱਕ ਆ ਕੰਧ, 6-6 ਫੁੱਟ ਚੌੜੀਆਂ ਕੰਧਾਂ ਨੇ। ਆਹ ਦੇਖੋ, ਇੱਟਾਂ ਦੇਖੋ ਤੁਸੀਂ ਸਾਰੀਆਂ।
ਆਹ ਸਾਰੀ ਇੱਧਰਲੇ ਪਾਸੇ ਭਾਈ ਉਹਦੀ ਚਾਰ ਦੀਵਾਰੀ ਆ, ਜਿੱਥੇ ਆਪਾਂ ਉਹਦੀ ਕਬਰ ਦੇਖ ਕੇ ਆਏ ਆ, ਉਹ ਇਹਦੇ ਅੰਦਰ ਬਣੀ ਹੋਈ ਆ। ਠੀਕ ਆ, ਇਹ ਪਰ ਕਮਰਾ ਜਿਹੜਾ ਹੈਗਾ ਦੁਬਾਰੇ ਬਾਅਦ ਚ ਪਾਇਆ ਗਿਆ। ਆਹ ਸਾਰੀਆਂ ਕੰਧਾਂ ਚਾਰ ਦੀਵਾਰੀ ਦੇ ਵਿੱਚ ਹੀ ਆਉਂਦੀਆਂ ਨੇ।
नहीं, जो इधर घर बनाया ना, ये आदमी ने इसने ग़स्ब करने जाता है।
हाँ।
फिर वो वक्त
ਜਿਹੜੀ ਤੁਸੀਂ ਆਹ ਸਾਰੀ ਜਗ੍ਹਾ ਦੇਖ ਰਹੇ ਹੋ, ਇਹ ਜਗ੍ਹਾ ਗਜ਼ਨੀ ਦੇ ਨਾਂ ਤੇ ਬੋਲਦੀ ਆ। ਤੇ ਉਹਨੇ ਆਪਦੇ ਟਾਈਮਾਂ ਦੇ ਵਿੱਚ ਇੱਥੇ ਮੀਨਾਰ ਬਣਾਏ ਸੀ। ਇੱਕ ਮੀਨਾਰ ਇਹ ਆ ਤੇ ਇੱਕ ਮੀਨਾਰ ਉਹ ਬਹੁਤ ਦੂਰ ਲੱਗਿਆ ਹੋਇਆ ਇੱਥੋਂ। ਤੇ ਇਹ ਮੀਨਾਰ ਨੂੰ ਬਣਾਉਣ ਦਾ ਇੱਕ ਤਰ੍ਹਾਂ ਦਾ ਲੈਂਡਮਾਰਕ ਹੋ ਗਿਆ। ਤੇ ਇਹਦਾ ਮਤਲਬ ਇਹ ਸੀ ਭਾਈ ਇਹ ਇੱਕ ਸਰਕਾਰੀ ਜਗ੍ਹਾ ਤੇ ਸਰਕਾਰ ਦੀ ਥਾਂ ਇਹ, ਇੱਥੇ ਕੋਈ ਵੀ ਬੰਦਾ ਕਬਜ਼ਾ ਨਹੀਂ ਕਰ ਸਕਦਾ, ਆਪਦਾ ਕੋਈ ਘਰ ਨਹੀਂ ਪਾ ਸਕਦਾ। ਉਹ ਸਾਹਮਣੇ ਉਧਰ ਮੇਨ ਰੋਡ ਚੱਲ ਰਹੀ ਆ, ਜਿੰਨੇ ਵੀ ਲੋਕਾਂ ਦੇ ਘਰ ਪਏ ਹੋਏ ਨੇ ਉਹ ਸਾਰੇ ਇੱਧਰਲੇ ਪਾਸੇ ਪਏ ਹੋਏ ਨੇ। ਤੇ ਇਹ ਆਹ ਜਿਹੜਾ ਮੀਨਾਰ ਆ, ਇਹ ਮਹਿਮੂਦ ਗਜ਼ਨੀ ਨੇ ਬਣਾਇਆ ਸੀ। 10ਵੀਂ ਸੈਂਚੁਰੀ ਦੀ ਗੱਲਬਾਤ ਆ, 1000 ਸਾਲ ਪੁਰਾਣਾ ਤੁਸੀਂ ਇਹਨੂੰ ਕਹਿ ਸਕਦੇ ਹੋ। ਤੇ ਇਹ ਸਾਰੀ ਥਾਂ ਜੀ ਉਹ ਜਿੱਥੇ ਕਿਹਾ ਜਾਂਦਾ ਕਿ ਹਿੰਦੁਸਤਾਨ ਤੋਂ ਲਿਆ ਕੇ ਧੀਆਂ ਭੈਣਾਂ ਨੂੰ ਇੱਥੇ ਵੇਚਿਆ ਜਾਂਦਾ ਸੀ, ਉਹਨਾਂ ਦੀ ਮੰਡੀ ਲੱਗਦੀ ਸੀ, ਇਹ ਸਾਰੀ ਥਾਂ ਦੇ ਉੱਤੇ ਲੱਗਦੀ ਸੀ। ਤੇ ਇਹ ਸਾਰੀ ਥਾਂ ਦੇ ਉੱਤੇ ਹੀ ਉਹਦਾ ਖਜ਼ਾਨਾ ਵੀ ਦੱਬਿਆ ਹੁੰਦਾ ਸੀ, ਜਿਹੜਾ ਉਹ ਇੰਡੀਆ ਤੋਂ ਲੁੱਟ ਕੇ ਲੈ ਕੇ ਆਉਂਦਾ ਸੀ। ਕੁਛ ਕੁ ਇਹਦੇ ਬਾਰੇ ਆ ਹਿਸਟਰੀ ਲਿਖੀ ਹੋਈ ਆ। ये क्या लिखा हुआ है, थोड़ा पढ़ सकते हो?
ये तो लौहा लिखा है, था ये चीज़ है। अमारात इस्लामी अफ़गानिस्तान, वलायत गज़नी, रिया।
अच्छा, यहाँ पे कोई हिंदुस्तान का नाम भी लिखा है?
नहीं।
अच्छा, हैं?
तारीख।
क्या लिखा है जी? ਤਾਰੀਖ।
नहीं, तारीख है।
ਹੁਣ ਆਪਾਂ ਤਾਂ ਗਜ਼ਨੀ ਕਹਿੰਦੇ ਆ, ਇਹ ਪੂਰਾ ਨਾਮ ਲੈਂਦੇ ਨੇ ਉਹਦਾ, ਸੁਲਤਾਨ ਮਹਿਮੂਦ ਗਜ਼ਨੀ। ਤੇ ਉਹਨੂੰ ਇਹ ਆਪਦਾ ਵਧੀਆ ਰੋਲ ਮਾਡਲ ਮੰਨਦੇ ਨੇ ਤੇ ਉਹਨੂੰ ਆਪਦਾ ਇਹ ਨੈਸ਼ਨਲ ਹੀਰੋ ਵੀ ਮੰਨਦੇ ਨੇ, ਕਿਉਂਕਿ ਇਹ ਸਾਰਾ ਗਜ਼ਨੀ ਸ਼ਹਿਰ ਉਸੇ ਦੇ ਨਾਂ ਦੇ ਉੱਤੇ ਹੀ ਵਸਿਆ ਹੋਇਆ। ਤੇ ਉਹ ਸਾਰਾ ਖਜ਼ਾਨਾ ਜਿਹੜਾ ਲੁੱਟ ਕੇ ਲਿਆਉਂਦਾ ਸੀ, ਇੱਥੇ ਲਿਆ ਕੇ ਉਹਨੂੰ ਦੱਬ ਦਿੰਦਾ ਹੁੰਦਾ ਸੀ। ਤੇ ਉਹਦਾ ਆਪਾਂ ਕਿਲ੍ਹਾ ਵੀ ਦੇਖ ਕੇ ਆਵਾਂਗੇ ਪਰਲੇ ਪਾਸੇ, ਪਰ ਆਹ ਸਾਰੀ ਥਾਂ ਸੀ, ਕਿਉਂਕਿ ਉਹ ਕਿਹੜਾ ਕੋਈ ਮਾੜੀ ਮੋਟੀ ਰਾਸ਼ੀ ਲੁੱਟ ਕੇ ਲੈ ਕੇ ਆਉਂਦਾ ਸੀ, ਹਨਾ, ਤੇ ਨਾ ਕੋਈ ਉਹ ਮਾੜੇ ਮੋਟੇ ਲੋਕਾਂ ਨੂੰ ਬੰਦੀ ਬਣਾ ਕੇ ਲੈ ਕੇ ਆਉਂਦਾ ਸੀ। ਜਦੋਂ ਲਿਆਉਂਦਾ ਸੀ, ਹਜ਼ਾਰਾਂ ਦੀ ਗਿਣਤੀ 'ਚ ਹੀ ਲਿਆਉਂਦਾ ਸੀ। 40-40, 50-50 ਹਜ਼ਾਰ ਕੁੜੀਆਂ ਉਹ ਇੱਕ ਵਾਰ 'ਚ ਲਿਆ ਕੇ ਆਹ ਥਾਂ ਦੇ ਉੱਤੇ ਮਹਿਮੂਦ ਗਜ਼ਨੀ ਵੇਚਦਾ ਹੁੰਦਾ ਸੀ ਤੇ ਕੌਡੀਆਂ ਦੇ ਭਾਅ ਉਹਨਾਂ ਦਾ ਮੁੱਲ ਵਿਕਦਾ ਹੁੰਦਾ ਸੀ। ਤੇ ਇਹ ਵੀ ਕਿਹਾ ਜਾਂ ਬਹੁਤ ਕੁਛ ਨੇ ਗੱਲਾਂ, ਚੱਲ ਬੋਲਣ ਜੇ 'ਚ ਵਧੀਆ ਨਹੀਂ ਲੱਗ ਰਹੀ ਗੱਲ ਇਹ, ਪਰ ਇਹ ਸੱਚਾਈ ਆ। ਤੁਸੀਂ ਜਿੱਥੇ ਮਰਜ਼ੀ ਇਤਿਹਾਸ ਫਰੋਲ ਕੇ ਦੇਖ ਲਓ ਵੀ ਆਹ ਥਾਂ ਦੇ ਉੱਤੇ ਹੀ ਉਹਨਾਂ ਦਾ ਮੇਲਾ ਲੱਗਦਾ ਹੁੰਦਾ ਸੀ। ਇਸ ਮੀਨਾਰ ਦੀ ਛੱਤ ਦੇ ਉੱਤੇ ਜਿਹੜੀ ਲੱਕੜ ਲੱਗੀ ਹੋਈ ਆ ਆਹ ਵਾਲੀ, ਉਸ ਤੋਂ ਬਾਅਦ ਵੱਡੇ ਵੱਡੇ ਵਿਚਾਲੇ ਬੀਮ ਪਾਏ ਹੋਏ ਨੇ ਲੱਕੜ ਦੇ ਜਿਵੇਂ, ਤੇ ਉਹ ਸਾਰੀਆਂ ਲੱਕੜਾਂ ਉਸ ਟਾਈਮ ਦੀਆਂ ਹੀ ਨੇ। 1000 ਸਾਲ ਪੁਰਾਣੀ ਗੱਲਬਾਤ ਆ। ਬਾਕੀ ਇੱਥੇ, यहाँ पे बारिश होता है? बारिश अच्छा होता है? अच्छा।
अच्छा, बर्फ होता है।
बर्फ होता है, बारिश पूछ रहा हूँ, बारिश।
बारिश, बर्फ।
ਅੱਛਾ, ਠੀਕ ਹੈ। ਮੈਂ ਤਾਂ ਪੁੱਛਿਆ ਕਿਉਂਕਿ ਮੀਂਹ ਨਾਲ ਵੀ ਲੱਕੜ ਖਰਾਬ ਹੋ ਜਾਂਦੀ ਆ, ਪਰ ਇਹ ਲੱਕੜ ਯਾਰ ਖਰਾਬ ਨਹੀਂ ਹੋਈ, ਕਿਉਂਕਿ ਇਸ ਜਗ੍ਹਾ ਦਾ ਜਿਹੜਾ ਐਲਟੀਟਿਊਡ ਆ ਨਾ, ਉਹ 7000 ਫੁੱਟ ਆ। ਮਨਾਲੀ ਨਾਲੋਂ ਉੱਚਾ ਐਲਟੀਟਿਊਡ ਆ ਇਹਦਾ, ਤੇ ਇੱਥੇ ਬਹੁਤ ਸੋਹਣਾ ਮੌਸਮ ਵੀ ਰਹਿੰਦਾ ਤੇ ਬਰਫ਼ ਵੀ ਪੈਂਦੀ ਆ। ਇਹ ਬਾਰਿਸ਼ ਪੁੱਛਣ ਦਾ ਰੀਜ਼ਨ ਇਹ ਸੀ ਬਈ ਲੱਕੜ ਦੇ ਉੱਤੇ ਪਾਣੀ ਪੂਣੀ ਮੀਂਹ ਲੱਗਣ ਨਾਲ ਖਰਾਬ ਹੋ ਸਕਦੀ ਹੈ, ਪਰ ਹਜੇ ਤੱਕ ਖਰਾਬ ਨਹੀਂ ਹੋਈਆਂ। इसके बीच में भी जाने का रास्ता है कोई?
ਹਾਂ, ਉਹ ਦੇਖੋ ਯਾਰ, ਅੰਦਰ ਜਾਣ ਵਾਸਤੇ ਮੋਰੀ ਬਣੀ ਹੋਈ ਆ। ਇਹਦੇ ਅੰਦਰ ਜਾਣ ਵਾਸਤੇ ਕੋਈ ਵੀ ਦਰਵਾਜ਼ਾ ਨਹੀਂ ਹੈਗਾ ਯਾਰ, ਬਸ ਉਹ ਇੱਕ ਖਿੜਕੀ ਪਤਾ ਨਹੀਂ ਵੈਂਟੀਲੇਸ਼ਨ ਵਾਸਤੇ ਛੱਡੀ ਹੋਈ ਆ ਜਾਂ ਕੋਈ ਉਵੇਂ ਦਾ ਆਰਕੀਟੈਕਟ ਹੋਊਗਾ ਵੀ ਤੇਜ਼ ਹਵਾਵਾਂ ਚੱਲਣਗੀਆਂ ਤਾਂ ਉਰਾਂ ਪਰਾਂ ਹਵਾ ਕ੍ਰਾਸ ਹੋਈ ਜਾਊਗੀ। ਉਹ ਇੱਕ ਖਿੜਕੀ ਛੱਡੀ ਹੋਈ ਆ। ਹਾਂ ਹਾਂ, ਆਹ ਦੇਖ, ਇੱਥੇ ਵੀ ਖਿੜਕੀਆਂ ਪਈਆਂ ਨੇ, ਬੰਦ ਕਰਤੀਆਂ, ਇਹ ਵੀ ਬੰਦ ਕਰਤੀ। ਮਤਲਬ ਮਾੜਾ ਮੋਟਾ ਇਹਨੂੰ ਸਪੋਰਟ ਕੀਤੀ ਗਈ ਆ, ਪਰ ਇਹ ਨਹੀਂ ਹੈਗਾ ਵੀ ਢਾਹ ਕੇ ਸਾਰੀ ਦੁਬਾਰੇ ਬਣਾਤੀ। ਪਰ ਕੁਛ ਨਾ ਕੁਛ ਇਹਨੂੰ ਥੱਲੋਂ ਇਹਦਾ ਮਜ਼ਬੂਤ ਕੀਤਾ ਗਿਆ, ਆਹ ਵਾਲਾ ਹਿੱਸਾ ਵੀ ਡਿੱਗੇ ਨਾ, ਹਨਾ। ਪਰ ਜਿਹੜੀ ਮਾੜਾ ਮੋਟਾ ਇਹਦਾ ਆਰਕੀਟੈਕਟ ਬਚਿਆ ਇਹਦੇ ਉੱਤੇ, ਜਾਂ ਫਿਰ ਜਿਹੜੀ ਕਢਾਈ ਕੀਤੀ ਹੋਈ ਇਹਦੇ ਉੱਤੇ ਪੱਥਰਾਂ ਦੇ ਵਿੱਚ, ਉਹ ਉਸੇ ਟਾਈਮਾਂ ਦੀ ਆ। ਬਾਈ ਨੇ ਮੈਨੂੰ ਕਿਹਾ, ਕਹਿੰਦਾ ਬਹੁਤ ਸੋਹਣੇ ਟਾਈਮ 'ਚ ਆਇਆ ਤੂੰ ਘੁੰਮਣ ਵਾਸਤੇ, ਨਾ ਗਰਮੀ ਆ ਨਾ ਸਰਦੀ ਆ। ਧੁੱਪ ਹੈਗੀ ਆ ਤਿੱਖੀ ਜਿਹੀ, ਪਰ ਇਹ ਖੁੱਲ੍ਹੇ ਥਾਂ ਦੇ ਉੱਤੇ ਹਵਾ ਠੰਡੀ ਚੱਲ ਰਹੀ ਆ। ਉਹ ਸੀ ਜੀ ਪਹਿਲੀ ਮੀਨਾਰ ਜਿਹੜੀ ਆਪਾਂ ਦੇਖ ਕੇ ਆਏ ਆ। ਉਦੋਂ ਬਾਅਦ ਘੱਟੋ ਘੱਟ 100 ਮੀਟਰ ਆਪਾਂ ਇੱਧਰਲੇ ਪਾਸੇ ਨੂੰ ਆਏ ਆ ਤੇ ਇਹ ਹੈਗੀ ਆ ਜੀ ਦੂਜੀ ਮੀਨਾਰ। ਇਹਦਾ ਕੋਈ ਪਾਰਟੀਕੂਲਰ ਨਾਮ ਨਹੀਂ ਹੈਗਾ, ਬਸ ਇਹਨੂੰ ਤਾਰੀਖੇ ਮੀਨਾਰ ਕਹਿੰਦੇ ਨੇ। ਤਾਰੀਖ ਮਤਲਬ ਵੀ ਪੁਰਾਣੇ ਟਾਈਮਾਂ ਦੀ, ਬਹੁਤ ਪੁਰਾਣੀਆਂ ਗੱਲਾਂ ਬਾਤਾਂ ਨੇ। ਤੇ ਇਹ ਵੀ ਸੇਮ ਉਵੇਂ ਹੀ ਬਣਾਈ ਹੋਈ ਆ। ਉਹਨੇ ਆਪਦਾ ਇਹ ਆਪਦੇ ਰਾਜ ਦੇ ਵਿੱਚ ਲੈਂਡਮਾਰਕ ਮਤਲਬ ਇਹ ਚੀਜ਼ ਨੂੰ ਬਣਾਇਆ ਸੀ। ਉਹ ਸਾਹਮਣੇ ਕੱਚੇ ਕੱਚੇ ਘਰ ਬਣੇ ਹੋਏ ਨੇ, ਇੱਥੇ ਹੋਰ ਕਬਰਾਂ ਬਣੀਆਂ ਹੋਈਆਂ ਨੇ। ਇੱਕ ਉਹ ਯਾਰ ਟੈਂਕ ਡਿੱਗਿਆ ਪਿਆ ਉੱਥੇ। ਤੇ वो किसकी कब्र थी?
कौन?
वो वाला, वो गजनी के था कुछ, है ना?
वो बहलोल दाना।
वो गजनी की रिश्तेदारी में था?
हाँ, उसके ये दोनों का भाई है।
अच्छा।
वो सदर पे था।
हाँ।
इसको शारवाल में बना दिया।
अच्छा।
बाजार में।
बाजार में।
नरख नवा में देख लो, पानी, कोई आदमी कीमत में था, कोई थोड़ा अरज़ान में था, कैसा करेगा?
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀ ਇਹ ਮੀਨਾਰ ਆ, ਇਹਦਾ ਨਾਮ ਹੈਗਾ ਜੀ ਮਿਨਾਰਤ ਆਫ ਬਹਿਰਾਮ ਸ਼ਾਹ। ਤੇ ਜਿਹੜੀ ਪਹਿਲਾਂ ਆਪਾਂ ਦੇਖ ਕੇ ਆਏ ਆ, ਉਹਦਾ ਨਾਮ ਹੈਗਾ ਜੀ ਮਿਨਾਰਤ ਆਫ ਮਸੂਦ। ਇਹ ਮੈਂ ਗੂਗਲ ਤੇ ਕੱਢ ਕੇ ਦੇਖੇ ਨੇ ਇਹਨਾਂ ਦੇ ਨਾਮ। ਉਹ ਸਾਹਮਣੇ ਮੀਨਾਰ ਆ, ਮੀਨਾਰ ਦੇ ਇੱਧਰਲੇ ਪਾਸੇ ਟੈਂਕ ਸਿੱਟਿਆ ਪਿਆ ਇਹਨਾਂ ਨੇ ਪੁਰਾਣੇ ਟਾਈਮਾਂ ਦਾ। ਇਹ ਰਸ਼ੀਆ ਨਾਲ ਜੋ ਲੜਾਈ ਲੱਗੀ ਸੀ ਨਾ, ਤਾਂ ਇਹ ਰਸ਼ੀਆ ਦਾ ਟੈਂਕ ਆ, ਕਿਉਂਕਿ ਅਮਰੀਕਾ ਵਾਲੇ ਤਾਂ ਆਪਦੇ ਸਾਰੇ ਸਾਧਨ ਸੂਧਨ ਲੈ ਗਏ ਇੱਥੋਂ। ये रशिया का टैंक है ना, रशिया का, रूस का? ਹਾਂ, ਬਹੁਤ ਪਏ ਨੇ ਇਹੋ ਜਿਹੇ ਟੈਂਕ ਇੱਥੇ। ਆਹ ਦੇਖੋ, ਇਸ ਟਾਈਮ ਆਪਾਂ ਜਿਹੜੇ ਟੈਂਕ ਦੇ ਉੱਤੇ ਖੜ੍ਹੇ ਆ ਨਾ, ਇਹ ਰੂਸ ਦਾ ਟੈਂਕ ਆ, ਰਸ਼ੀਆ ਦਾ ਟੈਂਕ ਆ। ਜਦੋਂ ਅਫਗਾਨਿਸਤਾਨ ਦੀ ਲੜਾਈ ਚੱਲਦੀ ਸੀ ਰਸ਼ੀਆ ਦੇ ਨਾਲ, ਤਾਂ ਉਹ ਟਾਈਮਾਂ ਦੇ ਟੈਂਕ ਨੇ। ਰਸ਼ੀਆ ਇੱਥੇ ਹੀ ਛੱਡ ਛੁੱਡ ਕੇ ਭੱਜ ਗਿਆ ਸੀ। ਇਸ ਟਾਈਮ ਇੱਥੇ ਅਮਰੀਕਾ ਸੀ ਤੇ ਅਮਰੀਕਾ ਆਪਦੇ ਸਾਰੇ ਸਾਜੋ ਸਮਾਨ ਆਪਦੇ ਨਾਲ ਲੈ ਗਿਆ, ਪਰ ਰਸ਼ੀਆ ਇੱਥੇ ਟੈਂਕ ਟੁੰਕ ਬਹੁਤ ਪਏ ਨੇ ਅਫਗਾਨਿਸਤਾਨ ਦੀ ਸੜਕਾਂ ਤੇ। ਤੇ ਆਹ ਵੀ ਇੱਕ ਇੱਥੇ ਟੈਂਕ ਪਿਆ ਸੀ, ਇਹ ਮੈਂ ਦੇਖਣ ਆ ਗਿਆ ਸੀ। ਇਹ ਸਾਰੀ ਜਗ੍ਹਾ ਇਹ ਵੀ ਗਜ਼ਨੀ ਦੀ ਆ। ਇੱਥੇ ਹੀ ਉਹ ਮੇਲਾ ਬਾਜ਼ਾਰ ਭਰਦਾ ਹੁੰਦਾ ਸੀ ਤੇ ਇਹ ਥਾਂ ਦੇ ਉੱਤੇ ਲਿਆ ਕੇ ਆਪਦਾ ਉਹ ਸਾਰਾ ਗਹਿਣਾ ਗੱਟਾ, ਹੀਰੇ ਜਵਾਹਰਾਤ ਸਾਰੇ ਇੱਥੇ ਦੱਬ ਦਿੰਦਾ ਹੁੰਦਾ ਸੀ। ਇਹ ਮੈਂ ਤੁਹਾਨੂੰ ਦੱਸਦਾ ਵੀ 971 ਦੇ ਵਿੱਚ ਮਹਿਮੂਦ ਗਜ਼ਨੀ ਦਾ ਜਨਮ ਹੋਇਆ। 998 ਦੇ ਵਿੱਚ ਉਹ ਗੱਦੀ ਤੇ ਬਹਿ ਗਿਆ। 1030 ਦੇ ਵਿੱਚ ਅਪ੍ਰੈਲ ਉਹਦੀ ਡੈਥ ਹੋ ਗਈ ਸੀ, ਠੀਕ ਆ, ਉਹ ਵੀ 30 ਅਪ੍ਰੈਲ ਨੂੰ। ਤੇ ਤੁਸੀਂ ਦੇਖੋ ਵੀ 998 ਤੋਂ ਲੈ ਕੇ 1030 ਈਸਵੀ ਤੱਕ 32 ਸਾਲ ਬਣੇ ਨੇ ਤੇ 32 ਸਾਲਾਂ ਦੇ ਵਿੱਚ ਵਿੱਚ ਉਹਨੇ 17 ਵਾਰ ਹਮਲਾ ਕਰਤਾ। ਵੀ ਇਹ ਲਾ ਲਓ ਵੀ 2 ਸਾਲਾਂ ਦੇ ਵਿੱਚ ਵਿੱਚ ਉਹ ਇੱਕ ਹਮਲਾ ਕਰ ਹੀ ਦਿੰਦਾ ਹੁੰਦਾ ਸੀ। ਤੇ ਸੋਮਨਾਥ ਦੇ ਮੰਦਰ ਤੇ ਜਿਹੜਾ ਉਹਨੇ ਹਮਲਾ ਕੀਤਾ, ਉਹ ਕੀਤਾ ਸੀ ਉਹਨੇ ਆਪਦਾ 15ਵਾਂ ਹਮਲਾ। ਜਦੋਂ ਉਹਨੇ ਸਾਰੇ ਮੰਦਰ ਮੁੰਦਰ ਲੁੱਟ ਲਏ, ਸਾਰਾ ਕੁਝ, ਫਿਰ ਉਹਨੂੰ ਭਿਣਕ ਲੱਗੀ ਸੀ ਸੋਮਨਾਥ ਦੇ ਮੰਦਰ ਦੀ। ਕਹਿੰਦਾ ਵੀ ਉੱਥੇ ਹੀਰੇ, ਚਾਂਦੀ, ਸੋਨੇ ਦੇ ਗੇਟ ਲੱਗੇ ਹੋਏ ਨੇ। ਫਿਰ ਉਹ 15ਵਾਂ ਹਮਲਾ ਉਹਨੇ ਸੋਮਨਾਥ ਦੇ ਮੰਦਰ ਤੇ ਕੀਤਾ ਸੀ। ਫਿਰ ਉੱਥੋਂ ਪੱਟ ਕੇ ਲੈ ਕੇ ਆਇਆ ਦਰਵਾਜ਼ੇ ਉਹ, ਤੇ ਉਹਨੇ ਆ ਜਿੱਥੇ ਉਹਦੀ ਕਬਰ ਬਣੀ ਹੋਈ ਆ ਨਾ, ਉਹ ਟਾਈਮਾਂ ਤੇ ਉੱਥੇ ਲੱਗੇ ਹੁੰਦੇ ਸੀ, ਉੱਥੇ ਦਰਵਾਜ਼ੇ ਉਹਦੇ ਲੱਗੇ ਹੁੰਦੇ ਸੀ, ਉੱਥੇ ਹੀ ਉਹਦੀ ਕਬਰ ਬਣਾਤੀ। ਤੇ ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਖੜੇ ਆ ਨਾ, ਤਾਂ ਉਧਰਲੇ ਪਾਸੇ ਸਾਹਮਣੇ ਸਕਰੀਨ ਦੇ ਵਿੱਚ ਤੁਹਾਨੂੰ ਕੈਮਰੇ 'ਚ ਦਿਖਣਾ ਨਹੀਂ ਹੈਗਾ, 100 ਮੀਟਰ ਦੇ ਨੇੜੇ ਤੇੜੇ ਦੂਰੀ ਆ, 150 ਮੀਟਰ ਹੋਣਾ, ਖਾਲਸੇ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਜਿੱਥੇ ਆਪਾਂ ਜਾ ਕੇ ਆਏ ਆ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਹਦੇ ਦਰਸ਼ਨ ਵੀ ਕਰਵਾਏ ਨੇ। ਤੇ ਆਹ ਸਾਰੀ ਉਹੀ ਜਗ੍ਹਾ ਜਿੱਥੇ ਬਾਜ਼ਾਰ ਜਾਂ ਉਹਦਾ ਮੇਲਾ ਭਰਦਾ ਹੁੰਦਾ ਸੀ। ਇਹ ਆ ਜੀ ਪੂਰਾ ਓਲਡ ਟਾਊਨ, ਜਿਹੜਾ ਉਹ ਟਾਈਮਾਂ ਦੇ ਲੋਕਾਂ ਦੇ ਘਰ ਨੇ। ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਥੋੜਾ ਥੋੜਾ ਆਪਾਂ ਦਿਖਾਇਆ ਸੀ। ਤੇ ਇਹ ਸਾਰੇ ਘਰ ਹੀ ਹਜ਼ਾਰ ਹਜ਼ਾਰ ਸਾਲ ਪੁਰਾਣੇ ਨੇ। 1000 ਸਾਲ ਤਾਂ ਚੱਲ ਆਪਾਂ ਤਾਂ ਕਹਿਤਾ ਕਿਉਂਕਿ ਗਜ਼ਨੀ ਉਹ ਟਾਈਮਾਂ ਦੇ ਵਿੱਚ ਹੁੰਦਾ ਸੀ, ਗਜ਼ਨੀ ਤੋਂ ਵੀ ਪਹਿਲਾਂ ਦੇ ਘਰ ਬਣੇ ਹੋਏ ਨੇ ਇਹ। ਠੀਕ ਆ, ਮਾੜਾ ਮੋਟਾ ਲੋਕ ਰੈਨੋਵੇਟ ਕਰ ਲੈਂਦੇ ਨੇ, ਤੇ ਕਿਉਂਕਿ ਇੱਥੇ ਕੋਈ ਬਾਹਲੀ ਅਮੀਰੀ ਨਹੀਂ ਹੈਗੀ, ਠੀਕ ਠਾਕ ਜਿਹੇ ਲੋਕ ਰਹਿੰਦੇ ਨੇ। ਤੇ ਪਰ ਜੇ ਘਰ ਡਿੱਗਣ ਵਾਲਾ ਹੁੰਦਾ, ਮਾੜਾ ਮੋਟਾ ਉਹਨੂੰ ਰੈਨੋਵੇਟ ਕਰਕੇ ਆਪਦਾ ਉਹ ਖੜਾ ਕਰ ਲੈਂਦੇ ਨੇ ਘਰ ਨੂੰ। ਹੁਣ ਆਪਾਂ ਤੁਹਾਨੂੰ ਉਹਦਾ ਇੱਕ ਉਹ ਕਿਲ੍ਹਾ ਜਿਹਾ ਦਿਖਾ ਕੇ ਲੈ ਕੇ ਆਉਣੇ ਆ, ਜਿੱਥੇ ਉਹ ਆਪਦੇ ਹਾਥੀ ਘੋੜੇ ਬੰਨ੍ਹਦਾ ਰਿਹਾ ਸੀ। ਲੋ ਜੀ, ਇਸ ਟਾਈਮ ਆਪਾਂ ਕਿਲ੍ਹੇ ਦੇ ਵਿੱਚ ਪਹੁੰਚ ਗਏ ਆ ਤੇ ਇਹ ਉਹਦਾ ਭਾਈ ਕਿਲ੍ਹਾ ਬਣਿਆ ਹੋਇਆ। ਇੱਥੇ ਉਹ ਰਹਿੰਦਾ ਰਿਹਾ ਸੀ ਤੇ ਉਹਦੇ ਹਾਥੀ ਘੋੜੇ ਜਿਹੜੇ ਉਹਦੇ ਕੋਲ ਹੁੰਦੇ ਸੀ, ਸਲਾਮ ਵਾਲੇਕੁਮ, ਤੇ ਜਿਹੜੇ ਉਹਦੇ ਕੋਲ ਹਾਥੀ ਘੋੜੇ ਹੋਰ ਹਥਿਆਰ ਹੁੰਦੇ ਸੀ, ਉਹ ਇਸ ਕਿਲ੍ਹੇ ਦੇ ਵਿੱਚ ਰੱਖਦਾ ਹੁੰਦਾ ਸੀ। ਸਲਾਮ ਵਾਲੇਕੁਮ। ਆਹ ਭਾਈ ਬਣਿਆ ਹੋਇਆ। ਉਹ ਟਾਈਮਾਂ ਦੇ ਵਿੱਚ ਜਿਵੇਂ ਆਪਣੇ ਵਾਲੇ ਪਾਸੇ ਕਿਲ੍ਹੇ ਬਣੇ ਹੋਏ ਨੇ ਐਡੇ ਖਤਰਨਾਕ ਹਨਾ, ਇੱਥੇ ਉਵੇਂ ਦਾ ਹਿਸਾਬ ਕਿਤਾਬ ਨਹੀਂ ਹੈਗਾ। ਹੈ ਤਾਂ ਕਿਲ੍ਹਾ ਇਹ ਗਜ਼ਨੀ ਦਾ, ਗੋਲੀਆਂ ਇਹਦੇ ਉੱਤੇ ਤਾਲਿਬਾਨ ਦੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਉਹ ਗੋਲੀਆਂ ਕੇ ਨਿਸ਼ਾਨ ਹੈ, ਹਨਾ। ਆਹ ਦੇਖੋ, ਤੁਹਾਨੂੰ ਮਾੜਾ ਜਿਹਾ ਊਂ ਝਾਤ ਮਰਾ ਦਿੰਦੇ ਆ ਅੰਦਰੋਂ। ਪਰ ਜਿਹੜੀ ਆਹ ਤੁਸੀਂ ਨਿਸ਼ਾਨ ਦੇਖ ਰਹੇ ਹੋ, ਆਹ ਵਾਲੇ ਮੋਟੇ ਮੋਟੇ, ਇਹ ਸਾਰੇ ਗੋਲੀਆਂ ਦੇ ਨੇ। ਆਹ ਦੇਖ, ਦੋ ਬੰਦੇ ਆ ਸੀ ਆਪਣੇ ਨਾਲ। ਠੰਡੀ ਠੰਡੀ ਹਵਾ ਆ ਰਹੀ ਆ ਅੰਦਰੋਂ। ਆਹ ਦੇਖ ਲਓ, ਐਵੇਂ ਦਾ ਬਣਿਆ ਹੋਇਆ ਅੰਦਰੋਂ। ਆਹ ਚੀਜ਼ ਰੈਨੋਵੇਟ ਕੀਤੀ ਹੋਈ ਹੈ ਕਿਉਂਕਿ ਸੀਮੈਂਟ ਲੱਗਿਆ ਹੋਇਆ ਇਹਦੇ ਵਿੱਚ। ਆ ਇੱਥੇ ਉਹਨਾਂ ਦੇ ਉਹ ਬਣਾਏ ਹੋਏ ਨੇ ਲੁੱਕ ਕੇ ਗੋਲੀਆਂ ਚਲਾਉਣ ਵਾਸਤੇ।
ਮਤਲਬ ਕਿਲੇ ਕੁਲੇ ਤਾਂ ਵੀ ਖੰਡਰ ਹੋ ਗਏ ਨਾ, ਇੱਥੇ ਜੰਗ ਲੜਾਈ ਬਹੁਤ ਚੱਲਦੀ ਰਹੀ ਆ ਤੇ ਮਾਰ-ਮਾਰ ਗੋਲੀਆਂ ਅਗਲਿਆਂ ਨੇ ਭੰਨ ਤੇ। ਕੀ ਪਤਾ ਕਿੰਨੇ ਕਿੱਥੇ ਗ੍ਰਨੇਡ ਵੱਜੇ ਹੋਣ, ਕਿੰਨੇ ਕਿੱਥੇ ਰਾਕਟ ਲਾਂਚਰ ਵੱਜੇ ਹੋਣ। ਆ ਸਾਰਾ ਉਹੀ ਬਣਿਆ ਹੋਇਆ। ਲੱਗਦੀ ਆ ਦੇਖਣ ਨੂੰ ਪੁਰਾਣੀ ਪੁਰਾਣੀ। ਕਈ ਵਾਰ ਇਹ ਹੁੰਦਾ ਵੀ ਆਪਾਂ ਪੁਰਾਣੀ ਜਗ੍ਹਾ ਕੋਈ ਦੇਖਣ ਜਾਂਦੇ ਆ, ਪਰ ਉੱਥੇ ਪਹੁੰਚ ਕੇ ਫੀਲ ਨਹੀਂ ਆਉਂਦਾ। ਇੱਥੇ ਪਹੁੰਚ ਕੇ ਫੀਲ ਜ਼ਰੂਰ ਆ ਰਿਹਾ ਵੀ ਇਹ ਗਜ਼ਨੀ ਦਾ ਕਿਲ੍ਹਾ। ਪਰ ਗੱਲ ਐ ਆ ਵੀ ਦੁਨੀਆ ਭਰ ਦਾ ਉਹਨੇ ਮਾਲ ਲੁੱਟਿਆ ਯਾਰ, ਉਹ ਉਡਾ ਕਿੱਥੇ ਦਿੱਤਾ ਉਹਨੇ? ਕਿਹੜਾ ਉਹਨੇ ਮਤਲਬ FD ਕਰਾਈ ਸੀ ਵੀ ਕੁਝ ਵੀ ਨਹੀਂ ਬਚਿਆ ਉਹਦੇ ਕੋਲ, ਨਾ ਉਹਦੇ ਕੋਲ, ਨਾ ਜਿਹੜੇ ਉਹਦੇ ਪੈਰੋਕਾਰ ਨੇ, ਉਹਨੂੰ ਫੋਲੋ ਕਰਦੇ ਨੇ, ਆ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਹਨੂੰ ਵਧੀਆ ਮੰਨਦੇ ਨੇ, ਨੈਸ਼ਨਲ ਹੀਰੋ ਮੰਨਦੇ ਨੇ, ਨਾ ਉਹਨਾਂ ਕੋਲ ਹੀ ਆ ਕੁਛ। ਉਹ ਜਿਹੜਾ ਉੱਪਰ ਬਣਿਆ ਹੋਇਆ, ਉਹ ਵੀ ਸਾਰਾ ਹੀ ਬਣਿਆ ਹੋਇਆ, ਬਸ ਬਚਿਆ ਕੁਛ ਨਹੀਂ। ਐਵੇਂ ਗਾਰੇ ਨਾਲ ਕੱਚੀਆਂ ਲਿਪੀਆਂ ਹੋਈਆਂ ਕੰਧਾਂ ਬਸ ਦੇਖਣ ਨੂੰ ਰਹਿ ਗਈਆਂ। यहाँ पे कुछ खास अभी बचा नहीं है, है ना? देखने के लिए कुछ खास नहीं बचा इसमें तो, है ना? खंडर हो गया, खराब हो गया। ਅੱਛਾ। ਜਿਹੜਾ ਉਹ ਆ ਸਾਹਮਣੇ, ਉੱਥੇ ਇੱਕ ਟੌਮ ਬਣਿਆ ਹੋਇਆ। ਜਿਹੜੇ ਵੀ ਉਹ ਟੌਮ ਬਣੇ ਹੋਏ ਨੇ ਜਾਂ ਕਬਰਾਂ, हाँ, सारा गिर गया। वो लड़ाई भी चलती रही है ना यहाँ पे, उसकी वजह से भी कोई ना कोई इसके ऊपर लगा होगा। ਜੇ ਤੁਸੀਂ ਜਾਣਾ ਤਾਂ ਉੱਪਰ ਜਾ ਕੇ ਵੀ ਦੇਖ ਸਕਦੇ ਹੋ, ਪਰ ਉੱਥੇ ਐਡੀ ਕੋਈ ਖਾਸ ਗੱਲਬਾਤ ਹੈ ਨਹੀਂ। ਤੇ ਬਸ ਜਿਹੜੀਆਂ ਕੰਧਾਂ ਤੁਸੀਂ ਹੁਣ ਇੱਥੇ ਦੇਖ ਰਹੇ ਹੋ, ਆ ਥੋੜੇ ਥੋੜੇ ਤਹਿਖਾਨੇ ਜੇ, ਇਹੋ ਜਿਹਾ ਕੁਝ ਜੇ ਤੁਸੀਂ ਹੁਣ ਉੱਪਰ ਜਾ ਵੜੋਗੇ, ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜੂਗਾ। ਉੱਥੋਂ ਖੜ ਕੇ ਤੁਸੀਂ ਗਜ਼ਨੀ ਸ਼ਹਿਰ ਦਾ ਵਿਊ ਪੁਆਇੰਟ ਦੇਖ ਸਕਦੇ ਹੋ। ਇਹ ਕਿੱਡੀ ਹੈਰਾਨੀ ਵਾਲੀ ਗੱਲ ਆ, ਹਨਾ? ਬਾਕੀ ਕਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਨਾ, ਉਦੋਂ ਸੋਚਿਆ ਵੀ ਨਹੀਂ ਹੋਣਾ ਵੀ ਅਸੀਂ ਆਪ ਗਜ਼ਨੀ ਦੇ ਕਿਲੇ ਦੇਖਣ ਜਾਵਾਂਗੇ। ਇੱਥੇ ਮੈਂ ਬੋਲਣ ਲੱਗੇ ਇੱਥੇ ਕਈ ਵਾਰ ਨਾ ਘੋਲ ਕਰ ਜਾਣਾ, ਇਤਰਾਜ਼ ਕਰ ਜਾਣਾ, ਕਿਉਂਕਿ ਅੱਖਰ ਮਿਲਦੇ ਜੁਲਦੇ ਹੁੰਦੇ ਨੇ। ਤਾਂ ਜਦੋਂ ਮੈਂ ਬੋਲਣ ਦੀ ਕੋਸ਼ਿਸ਼ ਕਰਦਾ, ਉੱਥੇ ਨੇੜੇ ਤੇੜੇ ਬੰਦੇ ਸੁਣਦੇ ਹੁੰਦੇ ਨੇ, ਤਾਂ ਕਈ ਵਾਰ ਹੁੰਦਾ ਵੀ ਕੋਈ ਇਸ਼ੂ ਨਾ ਕ੍ਰੀਏਟ ਹੋ ਜੇ। ਉੱਥੇ ਮੈਂ ਗਜ਼ਨੀ ਗਜ਼ਨੀ ਕਰੀ ਜਾਣਾ ਸੀ ਉਹਦੀ ਕਬਰ ਤੇ। ਉੱਥੇ ਬਾਈ ਨੇ ਮੈਨੂੰ ਕਿਹਾ, ਕਹਿੰਦਾ, "ਸੁਲਤਾਨ ਮਹਿਮੂਦ ਗਜ਼ਨਵੀ ਕਹੋ।" ਤੇ ਹਾਂ, ਫਿਰ ਮੈਂ ਕਿਹਾ ਜੀ, "ਹਾਂਜੀ, ਹਾਂਜੀ, ਉਹੀ।" ਤੇ ਬਾਕੀ ਇਹ ਨੈਸ਼ਨਲ ਹੀਰੋ ਮੰਨਦੇ ਨੇ, ਕਿਉਂਕਿ ਸਾਰਾ ਲੁੱਟਿਆ ਹੋਇਆ ਖਜ਼ਾਨਾ ਉਹ ਇੱਥੇ ਲਿਆਉਂਦਾ ਹੁੰਦਾ ਸੀ। ਇੱਥੇ ਫਿਰ ਮੰਡੀਆਂ ਦੇ ਵਿੱਚ ਕੰਮਕਾਰ ਮਿਲਦਾ ਜਾਂ ਕਿਵੇਂ ਵੀ ਲੋਕਾਂ ਨੂੰ ਰੋਜ਼ਗਾਰ ਮਿਲ ਜਾਂਦਾ ਸੀ ਉਹਦੇ ਲੁੱਟੇ ਹੋਏ ਖਜ਼ਾਨੇ ਦੇ ਨਾਲ। ਤਾਂ ਕਰਕੇ ਲੋਕ ਇਹਨੂੰ ਨੈਸ਼ਨਲ ਹੀਰੋ ਮੰਨਦੇ ਨੇ। ਐਂ ਜਦੋਂ ਅਸੀਂ ਔਰੰਗਾਬਾਦ ਦੇ ਵਿੱਚ, ਤੁਗਲਕਾਬਾਦ ਜਗ੍ਹਾ ਬਣੀ ਹੋਈ ਆ, ਔਰੰਗਾਬਾਦ ਪੈਂਦਾ ਮਹਾਰਾਸ਼ਟਰ ਦੇ ਵਿੱਚ, ਉੱਥੇ ਔਰੰਗਜ਼ੇਬ ਦੀ ਕਬਰ ਬਣੀ ਹੋਈ ਆ ਤੇ ਔਰੰਗਜ਼ੇਬ ਨੂੰ ਵੀ ਲੋਕ ਆਪਦਾ ਉੱਥੇ ਨੈਸ਼ਨਲ ਹੀਰੋ ਮੰਨਦੇ ਨੇ, ਉਹਦੀ ਕਬਰ ਤੇ ਪੂਜਾ ਕਰਦੇ ਨੇ ਤੇ ਉਹਨੂੰ ਵਧੀਆ ਆਪਦਾ ਉਹ ਹੀਰੋ ਮੰਨਦੇ ਨੇ। ਪਰ ਜੇ ਆਪਾਂ ਦੂਜਾ ਇਤਿਹਾਸ ਦੇਖੀਏ, ਉਹਦੇ ਅਕੋਰਡਿੰਗ ਉਹਨੂੰ ਆਪਾਂ ਲੁਟੇਰੇ ਵੀ ਕਹਿ ਸਕਦੇ ਹਾਂ, ਹਨਾ, ਇਹਨਾਂ ਨੂੰ ਵੀ ਲੁਟੇਰੇ ਕਹਿ ਸਕਦੇ ਹਾਂ, ਕਿਉਂਕਿ ਇੱਥੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ, ਪਰ ਜਿਨ੍ਹਾਂ ਕੋਲੋਂ ਉਹ ਖੋਹ ਕੇ ਲੈ ਕੇ ਆਉਂਦੇ ਸੀ, ਉਹ ਤੁਸੀਂ ਦੇਖੋ ਵੀ ਕਿਵੇਂ ਲੋਕ ਸਰਵਾਈਵ ਕਰਦੇ ਹੋਣਗੇ। ਉਹ ਟਾਈਮਾਂ ਦੇ ਵਿੱਚ ਇੰਡੀਆ ਕੋਲ ਇੰਨਾ ਕੁ ਧਨ ਦੌਲਤ ਹੁੰਦੀ ਸੀ ਨਾ ਵੀ ਜਿੰਨਾ ਮਰਜ਼ੀ ਲੁੱਟੀ ਜਾਓ, ਖਤਮ ਨਹੀਂ ਹੁੰਦਾ ਸੀ। ਆਪਣੇ ਵਾਲੇ ਬਸ ਪਤਾ ਨਹੀਂ ਲੁਟਾਉਂਦੇ ਹੀ ਰਹੇ ਉੱਥੇ, 17 ਵਾਰ ਲੁੱਟ ਕੇ ਲੈ ਗਿਆ ਸੀ। ਪਰ ਬਾਅਦ ਦੇ ਵਿੱਚ ਹੋਰ ਵੀ ਇਤਿਹਾਸ ਉਹਦਾ ਜੁੜਦਾ, ਉਹ ਜਦੋਂ ਆਪਾਂ ਅੱਗੇ ਜਾਵਾਂਗੇ ਨਾ, ਜਿਹੜਾ ਆਪਾਂ ਗੱਲਾਂ ਕਰਦੇ ਹੁੰਦੇ ਆ ਵੀ ਗਜ਼ਨੀ ਦੀਆਂ ਬਾਜ਼ਾਰਾਂ 'ਚ ਜਿਹੜੀਆਂ ਧੀਆਂ ਭੈਣਾਂ ਵਿਕਣ ਜਾਂਦੀਆਂ ਹੁੰਦੀਆਂ ਸੀ, ਉਹਨਾਂ ਨੂੰ ਸਿੱਖ ਛੁਡਾ ਲੈਂਦੇ ਹੁੰਦੇ ਸੀ, ਉਹ ਵੀ ਇਤਿਹਾਸ ਦੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ, ਪਰ ਹਜੇ ਉੱਥੇ ਪਹੁੰਚ ਕੇ ਕਰਾਂਗੇ ਜਿੱਥੇ ਉਹ ਇਤਿਹਾਸ ਜੁੜਦਾ। ਆਹ ਗਜ਼ਨੀ ਦੇ ਟਾਈਮ ਦੇ ਵਿੱਚ ਉੱਥੇ ਸਿੱਖ ਨਹੀਂ ਹੁੰਦੇ ਸੀ, ਕਿਉਂਕਿ ਗਜ਼ਨੀ ਦੀ ਜਿਹੜੀ ਗੱਲ ਆ ਉਹ 10ਵੀਂ ਸੈਂਚੁਰੀ ਦੀ ਆ ਤੇ ਗੁਰੂ ਨਾਨਕ ਸਾਹਿਬ ਜੀ ਵੇਲੇ ਸਿੱਖ ਆਏ ਨੇ। ਤੇ ਜੇ ਆਪਾਂ ਖਾਲਸੇ ਦੀ ਗੱਲ ਕਰੀਏ ਤਾਂ ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ ਸੀ, ਹਨਾ? ਉਹ 1699 ਈਸਵੀ ਦੇ ਵਿੱਚ ਗੱਲ ਚਲੀ ਗਈ 17ਵੀਂ ਸੈਂਚੁਰੀ ਦੇ ਵਿੱਚ। ਜਿਹੜੀ ਇੱਥੇ ਆਪਾਂ ਗੱਲ ਕਰ ਰਹੇ ਹਾਂ, ਇਹ ਆਪਾਂ 10ਵੀਂ ਸੈਂਚੁਰੀ ਦੀ ਗੱਲ ਕਰ ਰਹੇ ਹਾਂ। 971 ਚ ਉਹਦਾ ਜਨਮ ਹੋਇਆ, 998 ਚ ਉਹ ਗੱਦੀ ਤੇ ਬਹਿ ਗਿਆ ਤੇ 1030 ਤੱਕ ਉਹਨੇ ਅੱਧਾ ਭਾਰਤ ਲੁੱਟ-ਲੁੱਟ ਕੇ ਨੰਗ ਕਰਤਾ ਸੀ। ਤੇ ਇਹ ਗੱਲਾਂ ਸੱਚੀਆਂ ਨੇ, ਪਰ ਕਮਾਲ ਹੋ ਗਈ ਹਨਾ ਬਈ ਉਹਦਾ ਜ਼ੋਰ ਨਹੀਂ ਕਿ ਉਹ ਬੰਦੇ ਰਾਜ ਨਹੀਂ ਕਰਨ ਆਉਂਦੇ ਸੀ। ਉਹ ਕਹਿੰਦਾ ਰਾਜ ਤੁਸੀਂ ਕਰੋ, ਸਾਨੂੰ ਤਾਂ ਖਜ਼ਾਨਾ ਚਾਹੀਦਾ, ਸਾਡਾ ਖਜ਼ਾਨਾ ਸਾਨੂੰ ਭਰੋ, ਸਾਡੇ ਹਾਥੀ ਘੋੜਿਆਂ ਤੇ ਲੱਦੋ ਸੋਨੇ ਹੀਰੇ ਜਵਾਹਰਾਤ ਤੇ ਅਸੀਂ ਵਾਪਸ ਮੁੜੀਏ। ਰਹਿੰਦੇ ਉਹ ਇੱਥੇ ਹੀ ਹੁੰਦੇ ਸੀ ਠੰਡੇ ਇਲਾਕੇ 'ਚ। ਹੁਣ ਆਪਾਂ ਚੱਲੀਏ, ਚਲੇ ਚਲੋ ਜੀ। ਬਸ ਇਹ ਚੀਜ਼ਾਂ ਇੱਥੇ ਦੇਖਣ ਵਾਲੀਆਂ ਸੀ, ਇਹ ਆਪਾਂ ਹੁਣ ਦੇਖ ਲਈਆਂ। ਇੱਕ ਚੀਜ਼ ਇੱਥੇ ਹੋਰ ਵੀ ਆ ਦੇਖਣ ਵਾਲੀ, ਦੋ ਰਾਜੇ ਹੋਏ ਨੇ ਜਿਹਦੇ ਵਿੱਚ ਆਪਾਂ ਕਨਫਿਊਜ਼ ਹੋ ਜਾਂਦੇ ਇਤਿਹਾਸ 'ਚ, ਇੱਕ ਮਹਿਮੂਦ ਗਜ਼ਨਵੀ ਤੇ ਇੱਕ ਮਹਿਮੂਦ ਗੌਰੀ। ਮਹਿਮੂਦ ਗੌਰੀ ਉਹ ਸੀ ਜਿਹਦੀ ਕਿ ਪ੍ਰਿਥਵੀ ਰਾਜ ਚੌਹਾਨ ਵੇਲੇ ਉਹਦੀਆਂ ਲੜਾਈਆਂ ਹੁੰਦੀਆਂ ਸੀ ਉਹਦੇ ਨਾਲ। ਉਹ ਇਤਿਹਾਸ ਹੋਰ ਪਾਸੇ ਜੁੜਦਾ, ਜੇ ਉੱਧਰ ਵੀ ਜਾਣ ਦਾ ਟਾਈਮ ਲੱਗਿਆ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਲੈ ਦੇਖ ਲਓ ਭਾਈ ਗਜ਼ਨੀ ਦਾ ਕਿਲ੍ਹਾ, ਇਹ ਸ਼ਾਇਦ ਹੀ ਕਿਸੇ ਨੇ ਪਹਿਲਾਂ ਦਿਖਾਇਆ ਹੋਵੇ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ। ਤੇ ਖੰਡਰ ਹੋਇਆ ਪਿਆ ਨਿਰਾ, ਠੀਕ ਆ। ਮੇਨ ਤਾਂ ਇਹਦਾ ਜਗ੍ਹਾ ਆਪਾਂ ਦੇਖਣੀ ਆ ਵੀ ਜਗ੍ਹਾ ਕਿਹੜੀ ਸੀ। ਤੇ ਜਿਹੜੇ ਹਿਸਾਬ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਬੰਦੀ ਬਣਾ ਲਿਆਉਂਦਾ ਹੁੰਦਾ ਸੀ, ਤਾਂ ਇੰਨੀ ਕੁ ਥਾਂ 'ਚ ਤਾਂ ਉਹ ਆਉਂਦੇ ਨਹੀਂ ਹੋਣੇ। ਤਾਂ ਉਹ ਦੂਰ ਤੱਕ ਜਿੰਨੀ ਵੀ ਥਾਂ ਫੈਲੀ ਹੋਈ ਆ, ਸਾਰੇ ਕਿਤੇ ਉਹਦਾ ਪੈਰ ਪਸਾਰਿਆ ਹੁੰਦਾ ਸੀ, ਉਹਦਾ ਬਾਜ਼ਾਰ ਲੱਗਦਾ ਹੁੰਦਾ ਸੀ। ਤੇ ਸਾਰੀ ਉਹ ਜਿਹੜੀ ਬਾਜ਼ਾਰ ਦੇ ਵਿੱਚ ਉਹਨੂੰ ਆਮਦਨੀ ਹੁੰਦੀ ਸੀ, ਉਹ ਵੀ ਸਾਰੇ ਉਹ ਆਪਦੇ ਖਜ਼ਾਨੇ ਭਰਦਾ ਰਿਹਾ। ਤੇ ਇਹਦੇ ਵੀ ਕਿਲ੍ਹੇ ਦੇ ਬਾਹਰ ਜਿਵੇਂ ਨਹਿਰ ਨਹੀਂ ਪੱਟੀ ਹੁੰਦੀ ਰਾਜਸਥਾਨ ਵਾਲੇ ਆਪਾਂ ਕਿਲ੍ਹਿਆਂ ਦੇ ਵਿੱਚ ਦੇਖਦੇ ਆਲੇ ਦੁਆਲੇ ਵੀ ਅੰਦਰ ਆਉਣਾ ਕਿਸੇ ਨੂੰ ਔਖਾ ਹੋਵੇ, ਤਾਂ ਉਹ ਚੀਜ਼ ਆ ਇਹ। ਪਰ ਸਮਝ ਨਹੀਂ ਆਉਂਦੀ ਇੰਨਾ ਖਜ਼ਾਨਾ ਗਿਆ ਕਿੱਥੇ। महमूद गजनवी बहुत अमीर राजा था, अमीर रईस राजा था।
हाँ।
बड़ा पैसा था उसके पास।
पैसा?
हाँ।
पैसा का मालूम नहीं।
अच्छा, नहीं, मतलब रईस था वो।
वो हाँ। सदर आज़म था।
अच्छा। तो उसके फिर वो जो उसके पास कोई बड़ा महल नहीं था कि ऐसे ऐसे नॉर्मल थे?
बस उसके बाद।
ਇਸ਼ੂ ਆ, ਲੈਂਗੁਏਜ ਬੈਰੀਅਰ ਹੋ ਜਾਂਦਾ, ਤਾਂ ਕਰਕੇ ਕਲੀਅਰ ਜਿਹੀ ਨਹੀਂ ਹੁੰਦੀ ਗੱਲ। ਬਾਕੀ ਇਹਨਾਂ ਨੂੰ ਉਹ ਚੀਜ਼ਾਂ ਬਾਰੇ ਪਤਾ ਵੀ ਨਹੀਂ ਹੋਣਾ ਵੀ ਉੱਧਰ ਉਹ ਕੀ ਕਾਂਡ ਕਰਦਾ ਰਿਹਾ।
ਪਰ ਹਾਂ, ਇਹ ਬਹੁਤ ਵੱਡੀ ਗੱਲ ਆਪਾਂ ਨੂੰ ਉੱਥੇ ਦੇਖਣ ਨੂੰ ਲਿਖੀ ਮਿਲ ਗਈ ਵੀ ਸੋਮਨਾਥ ਦੇ ਮੰਦਿਰ ਦਾ ਨਾਮ ਲਿਖਿਆ ਹੋਇਆ ਉੱਥੇ। ਰਣਜੀਤ ਬਾਵੇ ਦਾ ਵੀ ਗਾਣਾ ਆਇਆ ਸੀ, ਸੋਮਨਾਥ ਦਾ ਮੰਦਿਰ ਜੇਕਰ ਗਜ਼ਨੀ ਲੁੱਟਦਾ ਨਾ, ਤਾਂ ਉਹ ਸਭ ਤੋਂ ਵੱਡੀ ਲੁੱਟ ਸੀ ਉਹਦੀ ਉਹ। ਜਦੋਂ ਉਹਨੂੰ ਲੱਗਿਆ ਸੀ ਵੀ ਬਹੁਤ ਛੋਟੇ ਛੋਟੇ ਹੱਥ ਮਾਰ ਲਏ, ਹੁਣ ਚੰਗਾ ਹੀ ਲੁੱਟ ਖਸੁੱਟ ਕਰਕੇ ਆਈਏ। ਕਨੌਜ ਵਾਲੇ ਪਾਸੇ, ਆਗਰੇ ਵਾਲੇ ਪਾਸੇ, ਲਖਨਊ ਵਾਲੇ ਪਾਸੇ, ਸਾਰੇ ਕਿਤੇ ਉਹਨੇ ਕੇਰਾਂ ਲੁੱਟ ਕਰ ਲਈ ਸੀ। ਬਾਕੀ ਪਹਿਲਾਂ ਵੀਡੀਓ ਦੇ ਵਿੱਚ ਮੈਂ ਦੱਸ ਕੇ ਹਟਿਆ ਵੀ ਇੱਥੇ ਸਕੂਲ ਬੰਦ ਨੇ ਜੀ ਬੱਚਿਆਂ ਦੇ, ਮਤਲਬ ਕੁੜੀਆਂ ਦੇ ਸਕੂਲ ਬੰਦ ਨੇ, ਪਰ ਜਿਹੜੀਆਂ ਕੁੜੀਆਂ ਇਹ ਆ ਰਹੇ ਨੇ, ਛੋਟੇ ਛੋਟੇ ਬੱਚੇ ਜਿਹੜੇ ਆ ਰਹੇ ਨੇ, ਇਹ ਬੱਚੇ 6ਵੀਂ ਕਲਾਸ ਤੱਕ ਸਕੂਲ 'ਚ ਜਾਣਗੇ ਤੇ 6ਵੀਂ ਕਲਾਸ ਤੋਂ ਬਾਅਦ ਇਹਨਾਂ ਨੂੰ ਸਕੂਲ ਜਾਣ ਦੀ ਮਨਾਹੀ ਆ। ਜਿਹੜੇ ਮੁੰਡੇ ਨੇ ਉਹ ਪਲੱਸ 2 ਤੱਕ ਵੀ ਜਾ ਸਕਦੇ ਨੇ, ਜੇ ਉਹਨਾਂ ਨੇ ਗ੍ਰੈਜੂਏਸ਼ਨ ਕਰਨੀ ਆ ਉਹ ਗ੍ਰੈਜੂਏਸ਼ਨ ਕਾਲਜ 'ਚ ਵੀ ਜਾ ਸਕਦੇ ਨੇ, ਕਾਬੁਲ ਦੇ ਵਿੱਚ ਹੈਗੇ ਨੇ ਕਾਲਜ। ਪਰ ਜਿਹੜੇ ਆ ਨਿੱਕੀਆਂ ਨਿੱਕੀਆਂ ਬੱਚੀਆਂ ਸਕੂਲ ਜਾ ਰਹੀਆਂ ਨੇ, 6ਵੀਂ ਜਮਾਤ ਤੱਕ ਹੀ ਜਾ ਸਕਦੀਆਂ ਨੇ। ਤੇ ਤਾਲਿਬਾਨ ਦੇ ਆਉਣ ਤੱਕ ਜਿਨ੍ਹਾਂ ਨੇ 6ਵੀਂ ਜਮਾਤ ਤੱਕ ਪੜ੍ਹ ਲਿਆ, ਉਹ ਸਾਰੀਆਂ ਕੁੜੀਆਂ ਅੱਜ ਦੀ ਡੇਟ ਦੇ ਵਿੱਚ ਘਰੇ ਬੈਠੀਆਂ ਨੇ। ਆਹ ਇੱਕ ਦਰਵਾਜ਼ਾ ਇਧਰਲੇ ਪਾਸੇ ਵੀ ਲੱਗਿਆ ਹੋਇਆ। ਇਹ ਸਾਰਾ ਸ਼ਹਿਰ ਹੀ ਕਿਲ੍ਹਾ, ਇਹ ਗਜ਼ਨੀ ਦਾ ਕਿਲ੍ਹਾ ਤੇ ਇਹਦੇ ਅੰਦਰ ਸਾਰਾ ਸ਼ਹਿਰ ਵਸਿਆ ਹੋਇਆ। ਭਾਈ ਨੰਦ ਲਾਲ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਨਾ, ਉਹ ਵੀ ਉਸੇ ਕਿਲ੍ਹੇ ਦੇ ਵਿੱਚ ਹੀ ਬਣਿਆ ਹੋਇਆ। ਤੇ ਇਹਦੇ ਕਿਲ੍ਹੇ ਨੂੰ ਤਿੰਨ ਦਰਵਾਜ਼ੇ ਜਾਂਦੇ ਸੀ, ਰਾਤ ਨੂੰ ਤਿੰਨੇ ਦਰਵਾਜ਼ੇ ਉਹ ਬੰਦ ਹੋ ਜਾਂਦੇ ਤੇ ਸਾਰਾ ਕਿਲ੍ਹਾ ਇਹਦਾ ਆਲੇ ਦੁਆਲੇ ਤੋਂ ਲੌਕ ਹੋ ਜਾਂਦਾ ਸੀ। ਤੇ ਬਹੁਤ ਇਹ ਵੱਡੇ ਯੋਧੇ ਹੋਏ ਨੇ ਯਾਰ, ਐਡੀਆਂ ਦੂਰ ਦੂਰ ਤੱਕ ਇਹਨਾਂ ਲੁੱਟਾਂ ਮਾਰਾਂ ਕੀਤੀਆਂ ਨੇ ਤੇ ਕੋਈ ਆਮ ਗੱਲਾਂ ਨਹੀਂ ਸੀ। ਬਾਕੀ ਯੋਧੇ ਕਹਿ ਸਕਦੇ ਆ ਜਦੋਂ ਇਹਨਾਂ ਦਾ ਮੁਕਾਬਲਾ ਹੀ ਨਹੀਂ ਕੋਈ ਕਰ ਸਕਿਆ, ਹਨਾ। ਊਂ ਤਾਂ ਆਪਾਂ ਆਪਦੇ ਇਤਿਹਾਸ ਦੇ ਅਕੋਰਡਿੰਗ ਆਪਾਂ ਇਹਨਾਂ ਨੂੰ ਲੁਟੇਰੇ ਕਹਿੰਦੇ ਆ, ਪਰ ਫਿਰ ਯੋਧੇ ਕੌਣ ਹੋਏ ਜੇ ਇਹ ਲੁਟੇਰੇ ਸੀ? ਜੇ ਯੋਧੇ ਹੈਗੇ ਸੀ ਫਿਰ ਉਹਨਾਂ ਨੇ ਇਹਨਾਂ ਦਾ ਮੁਕਾਬਲਾ ਕਿਉਂ ਨਹੀਂ ਕੀਤਾ ਉਹ ਟਾਈਮਾਂ ਦੇ ਵਿੱਚ, ਹਨਾ? ਤਾਂ ਇਸ ਕਰਕੇ ਇਹੀ ਯੋਧੇ ਸੀ ਇਹਨਾਂ ਦੇ ਅਕੋਰਡਿੰਗ। ਬਾਕੀ ਰਹੀ ਇੱਥੋਂ ਦੇ ਇਤਿਹਾਸ ਦੀ ਗੱਲ, ਇੱਥੋਂ ਦੇ ਮਤਲਬ ਵੀ ਹੋਰ ਡੀਪ ਗੱਲਾਂ ਦੀ ਗੱਲ, ਗੱਲਾਂ ਸਾਨੂੰ ਸਾਰੀਆਂ ਪਤਾ ਹੁੰਦੀਆਂ ਨੇ, ਪਰ ਕਈ ਵਾਰੀ ਅਸੀਂ ਗੱਲਾਂ ਕਿਸੇ ਦੀਆਂ ਕੱਟਦੇ ਨਹੀਂ ਹੈਗੇ। ਜਦੋਂ ਅਸੀਂ ਉੱਥੇ ਘੁੰਮ ਰਹੇ ਸੀ ਤਾਂ ਮੈਨੂੰ ਮੁਸਤਫਾ ਬਾਈ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਜਿਹੜਾ ਤੁਸੀਂ ਇਹ ਟ੍ਰੈਡੀਸ਼ਨਲ ਕੱਪੜੇ ਪਾਏ ਹੋਏ ਨੇ, ਇਹਨਾਂ ਨੂੰ ਤੁਸੀਂ ਕੀ ਕਹਿੰਦੇ ਹੋ? ਤਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਕੱਪੜੇ ਹੀ ਕਹਿੰਦੇ ਆ। ਤੇ ਲੋਕ ਫਿਰ ਮੈਨੂੰ ਕਈ ਕਾਫੀਆਂ ਦੇ ਕਮੈਂਟ ਆਏ, ਬਾਈ ਇਹਨੂੰ ਸਲਵਾਰ ਕਮੀਜ਼ ਕਹਿੰਦੇ ਨੇ। ਮੈਨੂੰ ਵੀ ਪਤਾ ਸਲਵਾਰ ਕਮੀਜ਼ ਕਹਿੰਦੇ ਨੇ, ਪਰ ਮੈਂ ਲੋਕਾਂ ਦੀ ਜ਼ਬਾਨੀ ਸੁਣਨਾ ਚਾਹੁੰਦਾ ਵੀ ਇਹ ਕਹਿੰਦੇ ਕੀ ਨੇ। ਮੈਨੂੰ ਸਲਵਾਰ ਕਮੀਜ਼ ਕਹਿਣ ਲੱਗੇ ਥੋੜ੍ਹਾ ਜਿਹਾ ਔਡ ਜਿਹਾ ਲੱਗਿਆ ਵੀ ਚੱਲ ਆਪਾਂ ਬਾਈ ਨੂੰ ਨਾ ਕਹੀਏ ਐਵੇਂ, ਪਰ ਸਲਵਾਰ ਕਮੀਜ਼ ਵੀ ਪਰਸ਼ੀਅਨ ਭਾਸ਼ਾ ਦੇ ਵਿੱਚ ਜਾਂ ਪਸ਼ਤੋ ਦੇ ਵਿੱਚ ਨਹੀਂ ਬੋਲਿਆ ਜਾਂਦਾ। जो आप ये कपड़े पहनते हो, इसको क्या बोलते हैं कपड़ों को?
ਕਾਲੀ।
ਖਾਲੀ।
ਕਾਲੀ।
ਕਾਲੀ। ਆਹ ਦੇਖੋ, ਠੀਕ ਆ, ਮੈਨੂੰ ਕਮੈਂਟ ਆਈ ਜਾਂਦੇ ਹੁੰਦੇ ਸੀ ਵੀ ਤੁਸੀਂ ਸਲਵਾਰ ਕਮੀਜ਼, ਤੁਹਾਨੂੰ ਪਤਾ ਨਹੀਂ ਸਲਵਾਰ ਕਮੀਜ਼ ਪਾਉਂਦੇ ਨੇ। ਉਹ ਭਾਈ, ਐ ਨਹੀਂ ਹੁੰਦਾ ਹੁੰਦਾ, ਅਸੀਂ ਲੋਕਲ ਘੁੰਮ ਰਹੇ ਹਾਂ ਤਾਂ ਉਹ ਚੀਜ਼ਾਂ ਨਾਲ ਬਹੁਤ ਫਰਕ ਹੁੰਦਾ ਚੀਜ਼ਾਂ ਦਾ। ਕਾਫੀ ਲੋਕਾਂ ਨੇ, ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਮੈਨੂੰ ਇੱਥੋਂ ਬਾਰੇ 98% ਨੌਲੇਜ ਹੈਗੀ ਆ। ਜੇ ਮੈਂ ਅੱਧੀ ਨੌਲੇਜ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਰਿਹਾ ਤਾਂ ਉਹਦਾ ਕਾਰਨ ਇਹ ਆ ਵੀ ਕੁਛ ਕੁ ਗੱਲਾਂ ਐਵੇਂ ਦੀਆਂ ਜਿਹੜੀਆਂ ਕਿਸੇ ਨੂੰ ਹਿੱਟ ਕਰਨ, ਆਪਣੇ ਵੀਡੀਓ ਇਹ ਲੋਕ ਵੀ ਦੇਖਣਗੇ, ਮੁਸਤਫਾ ਬਾਈ ਵੀ ਦੇਖਣਗੇ, ਆਪਣੇ ਕੀਤੇ ਹੋਏ ਕਮੈਂਟ ਉਹਨਾਂ ਨੂੰ ਹਰਟ ਨਾ ਕਰਨ। ਕਈ ਵਾਰ ਆਪਾਂ ਨੂੰ ਹੁੰਦਾ ਵੀ। वालेकुम सलाम, कैसे हो?
ਤਬੀਅਤ ਖੈਰ?
बस सब बढ़िया। मैं हिंदुस्तान, इंडिया, पंजाब। हाँ।
ਪਸ਼ਤੋ
ਨਾ, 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 ਉਰਦੂ, ਇੰਗਲਿਸ਼?
ਉਰਦੂ ਇੰਗਲਿਸ਼ ਨਾ ਪੀਏ।
ਨਾ। ਤਸ਼ੱਕਰ, ਮੰਨਨਾ।
ਚی خدمت؟
ਨਾ, ਤਸ਼ੱਕਰ। ਹਾਂ। ਬਾਕੀ ਇੰਨਾ ਤਾਂ ਮੈਂ ਸਮਝ ਜਾਂਦਾ ਹੁੰਦਾ ਵੀ ਇਹ ਕੋਈ ਖਿਦਮਤ ਦੀ ਗੱਲ ਕਰ ਰਹੇ ਨੇ। ਤਾਂ ਮੈਂ ਤੁਹਾਨੂੰ ਕਹਿੰਦਾ ਸੀ ਪਤਾ ਮੈਨੂੰ ਬਹੁਤ ਕੁਝ ਹੁੰਦਾ, ਪਰ ਕੁਝ ਕੁ ਗੱਲਾਂ ਮੈਂ ਲੁਕੋ ਜਾਂਦਾ ਹੁੰਦਾ ਵੀ ਕਿਸੇ ਨੂੰ ਉਹ ਚੀਜ਼ਾਂ ਹਰਟ ਨਾ ਕਰਨ। ਹੁਣ ਆਪਾਂ ਨੂੰ ਵੀ ਪਤਾ ਭਾਈ, ਆਪਾਂ ਕਹਿ ਦਿੰਦੇ ਆ ਵੀ ਇਹਨਾਂ ਦੇ ਸਲਵਾਰ ਕਮੀਜ਼, ਹਰੀ ਸਿੰਘ ਨਲੂਏ ਨੇ ਪਵਾਏ ਨੇ ਇਹਨਾਂ ਨੂੰ ਸਲਵਾਰ ਕਮੀਜ਼, ਹਨਾ। ਪਰ ਆਪਾਂ ਉਹ ਮੈਂ ਫਿਰ ਅਗਲਿਆਂ ਦੇ ਮੂੰਹ ਤੇ ਇਹ ਚੀਜ਼ਾਂ ਜਿਹੀਆਂ ਕਹਿਣੀਆਂ ਨਾ, ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਸ਼ੋਭਾ ਨਹੀਂ ਦਿੰਦੀਆਂ। ਹੁਣ ਮੈਂ ਬਾਈ ਨੂੰ ਕਹੀ ਜਾਵਾਂ ਵੀ ਤੁਹਾਡਾ ਟ੍ਰੈਡੀਸ਼ਨ ਕਿੱਥੋਂ ਆਇਆ ਸਲਵਾਰ ਕਮੀਜ਼? इसको आप कपड़ों को, सलवार और कमीज को कली बोलते हो, कली, खली?
ਕਾਲੀ।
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 ਪਰਤੋਕ।
ਪਰਤੋਕ।
ਕਮੀਜ਼।
ਕਮੀਜ਼।
څادر۔
څادر। और इसको?
خولۍ۔
ਵਾਲੀ?
خولۍ۔
ਖੋਲੀ।
واسکټ۔
ਵਾਸਕਟ।
हाँ।
अब पश्तो में भी वास्कट ही बोलते हैं। ਹਾਂ, ਠੀਕ ਆ। ਇੱਕ ਵਾਰੀ ਮੈਨੂੰ ਹੋਰ ਬੰਦੇ ਦਾ ਕਮੈਂਟ ਆਇਆ, ਕਹਿੰਦੇ ਵੇਸਟ ਕੋਟ ਭਾਈ ਕੋਈ ਅੰਗਰੇਜ਼ੀ ਦਾ ਸ਼ਬਦ ਆ। ये पश्तो में इसको ਵਾਸਕਟ।
ਵਾਸਕਟ।
ਵਾਸਕਟ ਹੀ बोलते हैं। और दरी में क्या बोलते हैं इसको?
दरी में वास्कट।
दरी में भी ਵਾਸਕਟ ਹੀ बोलते हैं। ਬਸ ਠੀਕ ਆ। ਤਾਂ ਇਸ ਕਰਕੇ ਮੈਂ ਕਹਿੰਦਾ ਹੁੰਦਾ ਬਈ ਜਿਹੜੀਆਂ ਚੀਜ਼ਾਂ ਤੁਹਾਨੂੰ ਅਸੀਂ ਗਰਾਊਂਡ ਰਿਐਲਿਟੀ ਦੱਸ ਰਹੇ ਹਾਂ ਨਾ, ਉਹ ਸਾਡੀਆਂ ਸਾਰੀਆਂ ਗੱਲਾਂ ਸਹੀ ਹੁੰਦੀਆਂ ਨੇ। ਤੇ ਪਰ ਮੈਨੂੰ ਲੋਕ ਕਹਿੰਦੇ ਨੇ ਵੀ ਤੂੰ ਕਿਤਾਬਾਂ ਪੜ੍ਹ, ਤੈਨੂੰ ਕਿਤਾਬਾਂ ਤੋਂ ਵੱਧ ਨੌਲੇਜ ਮਿਲੂਗੀ, ਫੇਰ ਤੂੰ ਇੱਥੇ ਬਾਰੇ ਐਕਸਪਲੋਰ ਕਰ ਸਕਦਾ। ਮੈਂ ਕਹਿੰਦਾ ਹੁੰਦਾ ਵੀ ਕਿਤਾਬਾਂ ਵੀ ਬੰਦਿਆਂ ਦੀਆਂ ਲਿਖੀਆਂ ਹੋਈਆਂ ਨੇ। ਅੱਜ ਮੈਂ ਅਫਗਾਨਿਸਤਾਨ ਘੁੰਮ ਰਿਹਾ, ਮੈਂ ਇੱਥੇ ਤੁਹਾਨੂੰ ਕੋਈ ਵੀ ਕਿਸੇ ਤੋਂ ਗੱਲ ਕਹਾ ਕੇ, ਗੱਪ ਕਹਾਣੀਆਂ ਲਿਖ ਕੇ ਕਿਤਾਬ ਛਾਪਦਾ, ਤਾਂ ਆਉਣ ਵਾਲੇ ਟਾਈਮਾਂ ਦੇ ਵਿੱਚ ਉਹ ਕਹਿਣਗੇ ਵੀ ਆਹ ਕਿਤਾਬਾਂ ਦੇ ਵਿੱਚ ਆਹ ਲਿਖਿਆ ਹੋਇਆ ਜੀ। ਤਾਂ ਇਸ ਕਰਕੇ ਜਿਹੜੀ ਗਰਾਊਂਡ ਰਿਐਲਿਟੀ ਹੁੰਦੀ ਆ, ਉਹ ਕਿਤਾਬਾਂ ਦੇ ਨਾਲੋਂ 80% ਉਲਟ ਹੁੰਦੀ ਆ, ਠੀਕ ਆ। ਤੇ ਬਸ ਇਹੀ ਸੀ ਅੱਜ ਦੀ ਕਹਾਣੀ। ਤੇ ਮਾੜਾ ਜਿਹਾ ਹੋਰ ਹੁਣ ਆਪਾਂ ਚੱਲਦੇ ਆਂ ਬਾਜ਼ਾਰ ਵਾਲੇ ਪਾਸੇ ਨੂੰ। ਆ ਸਾਰੀਆਂ ਇੱਧਰਲੇ ਪਾਸੇ ਗਹਿਣੇ ਗੱਟੇ ਦੀਆਂ, ਉਹ ਸਾਹਮਣੇ ਦੇਖੋ ਸਾਰੀਆਂ ਸੋਨੇ ਦੀਆਂ ਦੁਕਾਨਾਂ ਨੇ। ਤੇ ਸੋਨੇ ਦਾ ਰੇਟ ਨਹੀਂ ਮੈਨੂੰ ਇੱਥੇ ਪਤਾ ਬਾਈ, ਜਦੋਂ ਆਪਣਾ ਤਾਂ ਲੱਖ ਕੋਲ ਹੋ ਗਿਆ ਤੋਲਾ। ਪਰ ਗੱਲ ਹੈ ਨਾ, ਕੁਆਲਿਟੀ ਦਾ ਵੀ ਫਰਕ ਹੁੰਦਾ। ਜਿਵੇਂ ਉਜ਼ਬੇਕਿਸਤਾਨ ਦੇ ਵਿੱਚ ਆਪਾਂ ਘੁੰਮ ਰਹੇ ਸੀ, ਉੱਥੇ ਲਗਭਗ 90% ਲੋਕਾਂ ਦੇ ਸੋਨੇ ਦੇ ਦੰਦ ਲੱਗੇ ਹੋਏ ਸੀ। ਮੈਂ ਕਿਤੇ ਉਹ ਬਾਹਲੀ ਤਕੜੀ ਗੱਲਬਾਤ ਆ, ਅਮੀਰ ਬੰਦੇ ਨੇ। ਬਾਅਦ ਦੇ ਵਿੱਚ ਪਤਾ ਲੱਗਿਆ ਉੱਥੇ ਸੋਨੇ ਦੀ ਕੁਆਲਿਟੀ ਵੀ ਬਹੁਤ ਘਟੀਆ ਉਹ, ਮਤਲਬ 12 ਕੈਰਟ, 13 ਕੈਰਟ ਸੋਨਾ ਉਹ ਜਿਹੜਾ ਉਹਨਾਂ ਨੇ ਆਪਦੇ ਦੰਦਾਂ ਦੇ ਵਿੱਚ ਲਾਇਆ ਹੋਇਆ ਸੀ, ਉਹ ਉਜ਼ਬੇਕਿਸਤਾਨ 'ਚ ਹੀ ਕਹਿੰਦੇ ਮਿਲਦਾ ਉਹ। ਤਾਂ ਮੈਨੂੰ ਲੱਗਾ ਕਿਤੇ 22-22 ਕੈਰਟ, 21-21, 23-23 ਕੈਰਟ ਦੇ ਸੋਨੇ ਦੇ ਦੰਦ ਹੋਣਗੇ। ਉਹ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਤੇ ਮੈਂ ਤੁਹਾਨੂੰ ਉਦੋਂ ਵਲੌਗਾਂ ਦੇ ਵਿੱਚ ਦੱਸਣਾ ਹੀ ਭੁੱਲ ਗਿਆ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਕਿਵੇਂ ਦਾ ਤੁਹਾਨੂੰ ਲੱਗਿਆ ਇਹ ਐਪੀਸੋਡ, ਇਹ ਵਲੌਗ, ਹਨਾ? ਆਪਦੇ ਵੱਲੋਂ ਮੈਂ ਤੁਹਾਨੂੰ ਵੱਧੋ ਵੱਧ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਆ। ਤੇ ਬਾਕੀ ਇਤਿਹਾਸ ਦੀ ਇਨਫੋਰਮੇਸ਼ਨ ਕਿਤੇ ਵੀ ਸਹੀ ਨਹੀਂ ਹੁੰਦੀ, ਅੱਡ ਅੱਡ ਥਾਵਾਂ ਤੇ ਉਹਦੇ ਅੱਡ ਅੱਡ ਤੱਥ ਹੁੰਦੇ ਨੇ, ਅੱਡ ਅੱਡ ਡੇਟਾਂ ਹੁੰਦੀਆਂ ਨੇ ਤੇ ਅੱਡ ਅੱਡ ਇਤਿਹਾਸ ਹੁੰਦਾ। ਇਤਿਹਾਸ ਦੇ ਨਾਲ ਮਿਥਿਹਾਸ ਵੀ ਚੱਲਦਾ ਰਹਿੰਦਾ, ਹਨਾ? ਤਾਂ ਲੋਕਲ ਬੰਦੇ ਦੀ ਜ਼ਬਾਨੀ ਹੋਰ ਹੁੰਦੀ ਹੈ, ਇੰਟਰਨੈਟ ਦੀ ਜ਼ਬਾਨੀ ਹੋਰ ਹੁੰਦੀ ਆ ਤੇ ਕਿਤਾਬਾਂ ਦੀ ਜ਼ਬਾਨੀ ਹੋਰ ਹੁੰਦੀ ਆ। ਕਿਤਾਬਾਂ ਆਪਸ 'ਚ ਤਾਂ ਮੈਚ ਹੀ ਨਹੀਂ ਕਰਦੀਆਂ ਕਦੇ ਵੀ, ਹਨਾ? ਤਾਂ ਇਹ ਕੁਛ ਕੁ ਚੀਜ਼ਾਂ ਜਿਹੜੀਆਂ ਮੇਰੇ ਕੋਲ ਸੀ, ਇੱਥੇ ਘੁੰਮ ਕੇ ਲੋਕਲ ਬੰਦਿਆਂ ਤੋਂ ਪਤਾ ਲੱਗੀਆਂ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀਆਂ ਨੇ। ਗਜ਼ਨੀ ਬਾਰੇ ਵੈਸੇ ਸਾਰੇ ਜਾਣਦੇ ਨੇ, ਕੋਈ ਮਾੜੀ ਮੋਟੀ ਡੇਟ ਉਰਾਂ ਪਰਾਂ ਉਹਦੀ ਗੱਲਬਾਤ ਆਪਾਂ ਇੱਧਰ ਉੱਧਰ ਹੋ ਸਕਦੀ ਆ, ਪਰ ਲਗਭਗ ਇਹਦੇ ਬਾਰੇ ਸਾਰਿਆਂ ਨੂੰ ਕਨਫਰਮ ਆ ਕਿ ਗਜ਼ਨੀ ਬਾਰੇ ਉਹਨੇ 17 ਹਮਲੇ ਕੀਤੇ ਨੇ ਤੇ ਉਹਨੇ ਸੋਮਨਾਥ ਦਾ ਮੰਦਿਰ ਲੁੱਟਿਆ। ਸੋਮਨਾਥ ਦੇ ਮੰਦਿਰ ਦਰਵਾਜ਼ੇ ਉਹਦੇ ਪੱਟ ਕੇ ਉਹ ਇੱਥੇ ਲੈ ਆਇਆ ਸੀ, ਉਹਨੇ ਆਪਦੀ ਜਗ੍ਹਾ ਦੇ ਉੱਤੇ ਲਾਏ ਹੋਏ ਸੀ। ਕਈ ਥਾਵਾਂ ਤੇ ਇਹ ਵੀ ਇਤਿਹਾਸ ਚੱਲਦਾ ਵੀ ਮਹਾਰਾਜਾ ਰਣਜੀਤ ਸਿੰਘ ਸੋਮਨਾਥ ਦੇ ਦਰਵਾਜ਼ੇ ਉੱਥੋਂ ਲੈ ਕੇ ਆਏ ਸੀ, ਆਹ ਥਾਂ ਤੋਂ, ਹਨਾ, ਤੇ ਉੱਥੇ ਲਿਖਿਆ ਹੋਇਆ ਵੀ ਅੰਗਰੇਜ਼ 1843 ਦੇ ਵਿੱਚ ਲੈ ਕੇ ਆਏ ਸੀ। ਤਾਂ ਇਹ ਗੱਲਾਂ ਆਪਸ ਦੇ ਵਿੱਚ ਨਾਲ ਨਾਲ ਚੱਲਦੀਆਂ ਰਹਿੰਦੀਆਂ ਹੁੰਦੀਆਂ ਨੇ, ਠੀਕ ਆ। ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।